ਸਾਥੀਓ, ਆਹ ਜਿਹੜੀ ਦੁਕਾਨ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਹੀ ਹੈ, ਥੋੜੇ ਦਿਨਾਂ ਤੇ ਦੁਕਾਨ ਬੰਦ ਹੋਣ ਵਾਲੀ ਹੈ। ਪਿਛਲੇ ਮਹੀਨੇ ਅਸੀਂ ਵੀਡੀਓ ਤੁਹਾਡੇ ਅੱਗੇ ਪੇਸ਼ ਕੀਤੀ ਸੀਗੀ, ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਬਲੇਜ਼ਰ, ਜਿਹੜਾ ਲੌਂਗ ਕੋਟ ਬਾਜ਼ਾਰ ਵਿੱਚ ਪੈਂਹਠ ਸੌ ਸੱਤ ਹਜ਼ਾਰ ਤੱਕ ਮਿਲਦਾ, ਉਹ ਇਸ ਦੁਕਾਨ ਦੇ ਅੰਦਰ ਸਿਰਫ ਦੋ ਹਜ਼ਾਰ ਤੋਂ ਇੱਕੀ ਸੌ ਰੁਪਏ ਤੱਕ ਮਿਲਦਾ ਸੀ। ਔਰ ਇਹੋ ਜਿਹੇ ਜੇ ਹੁਣ ਬਲੇਜ਼ਰਸ ਦੀ ਗੱਲ ਕਰੀਏ, ਮਾਰਕੀਟ ਵਿੱਚ ਇਹਨਾਂ ਦਾ ਪ੍ਰਾਈਸ ਪੰਤਾਲੀ ਸੌ ਤੋਂ ਪੰਜ ਹਜ਼ਾਰ ਹੈ, ਜਿਨ੍ਹਾਂ ਨੇ winter sale ਲਾਈ ਹੋਈ ਉਹਨਾਂ ਦੇ ਵੀ। ਪਰ ਹੁਣ ਇਸ ਦੁਕਾਨ ਦੇ ਅੰਦਰ ਅਜਿਹੇ ਬਲੇਜ਼ਰ ਵੀ ਸਿਰਫ ਮਹਿਜ ਪੰਦਰਾਂ ਸੌ ਰੁਪਏ ਤੱਕ ਮਿਲ ਰਹੇ ਆ। ਆਹ ਜੈਕਟ ਬੜੀ ਅੱਛੀ, ਅੰਦਰੋਂ ਦੇਖੋ ਡਿਜ਼ਾਈਨ ਕਿੰਨਾ ਸੋਹਣਾ।
ਸਰ, ਇਹ ਪਾਵਰ ਬੈਂਕ ਵੀ ਇਹਦੇ ਨਾਲ ਅਟੈਚ ਹੁੰਦਾ ਆ।
ਆਹ ਸਮਝਾਓ ਜੀ, ਪਾਵਰ ਬੈਂਕ ਇਹਨਾਂ ਕਿੱਦਾਂ ਅਟੈਚ? ਸਕੂਟਰੀ ਦਾ ਸੁਣਿਆ ਸੀ ਪਾਵਰ ਬੈਂਕ ਵਾਲੀਆਂ, ਜੈਕਟ ਵੀ ਆ ਗਈਆਂ।
ਨਹੀਂ ਸਰ, ਪਾਵਰ ਬੈਂਕ ਵਾਲੀ ਜੈਕਟਸ ਵੀ ਆ ਗਈਆਂ। ਸਭ ਤੋਂ ਵੱਧ ਆ ਕਿ
ਇਹ ਮਤਲਬ ਪਾਵਰ ਬੈਂਕ ਚਾਰਜ ਕਰ ਦਿੰਦੀ ਹੈ?
ਨਹੀਂ ਸਰ, ਉਹ ਜੈਕਟ ਚਾਰਜ ਕਰਦੀ ਆ ਜੀ।
ਅੱਛਾ, ਪਾਵਰ ਬੈਂਕ ਜੈਕਟ ਚਾਰਜ ਕਰਦੀ ਹੈ।
ਜਿਵੇਂ ਕਿ ਤੁਸੀਂ ਬਾਹਰ ਜਾ ਰਹੇ ਹੋ, ਤੁਹਾਨੂੰ ਬਹੁਤ ਜ਼ਿਆਦਾ ਠੰਡ ਆ ਬਾਹਰਲੇ ਏਰੀਆ 'ਚ, ਸਿਰਫ ਇਹ 'ਚ ਪਾਵਰ ਬੈਂਕ ਅਟੈਚ ਕਰੋਗੇ, ਜੈਕਟ ਇੰਨੀ ਗਰਮ ਹੋ ਜਾਏਗੀ, ਤੁਹਾਨੂੰ ਅੰਦਰ ਕੁਝ ਪਾਉਣ ਦੀ ਲੋੜ ਨਹੀਂ ਪਏਗੀ।
ਲਓ ਜੀ, ਪਾਵਰ ਬੈਂਕ ਵਾਲੀ ਜੈਕਟ ਤੁਹਾਨੂੰ ਮਹਿਜ ਤੇ ਮਹਿਜ ਪੰਦਰਾਂ ਸੌ ਰੁਪਏ ਵਿੱਚ।
ਆਹ ਵਾਲੇ ਗਲੇ ਦਾ ਸਟਾਈਲ, ਠੀਕ ਹੈ।
ਹਾਂ, ਇਹ ਤਾਂ ਅਸੀਂ ਦਿਖਾਈ ਦਿੱਤਾ,
ਇਹ ਨੈਕ ਡਿਫਰੈਂਟ ਆ, ਇਹਦਾ ਨੈਕ ਆਏਗਾ ਹਾਈ ਨੈਕ ਦੇ ਵਿੱਚ, ਠੀਕ।
ਪ੍ਰਾਈਸ ਸੇਮ ਹੈ।
ਪ੍ਰਾਈਸ ਸੇਮ ਹੈ, ਕਲਰ ਕੁਆਲਿਟੀ ਔਰ ਡਿਜ਼ਾਈਨ ਸਾਰੇ ਡਿਫਰੈਂਟ ਆਉਗੇ
ਹੂੰ ਆ ਦੇਖੋ ਕਿੰਨੇ ਅੱਛੇ ਅੱਛੇ ਕਲਰ ਹੈ। ਕਲਰ ਜਿਹੜਾ ਤੁਹਾਡਾ ਫੇਵਰੇਟ ਹੈ ਤੁਹਾਨੂੰ ਮਿਲ ਜਾਏਗਾ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਸਾਰੇ ਕਲਰ ਇਹਨਾਂ ਦੇ ਡਿਸਪਲੇ ਕੀਤੇ ਹੋਏ ਆ, ਚੈੱਕ ਵਿੱਚ ਵੀ ਮਿਲ ਜਾਣਗੇ, ਪਲੇਨ ਵੀ ਮਿਲ ਜਾਣਗੇ। ਔਰ ਲੌਂਗ ਕੋਟ ਤੇ ਮੇਰਾ ਖਿਆਲ ਬਾਹਰ ਤੁਸੀਂ ਅਗਰ ਕਿਸੇ ਮਾਲ ਚੋਂ ਖਰੀਦੋ ਤਾਂ ਤੁਹਾਨੂੰ ਪੰਦਰਾਂ ਹਜ਼ਾਰ ਤੱਕ ਰੁਪਏ ਦਾ ਪਏਗਾ, ਤਾਂ ਤੁਸੀਂ ਪਿੱਛੋਂ ਇੱਕ ਜ਼ੀਰੋ ਅੜਾ ਦੇਣੀ ਹੈ ਔਰ ਤੁਹਾਨੂੰ ਮਹਿਜ ਪੰਦਰਾਂ ਸੌ ਰੁਪਏ ਵਿੱਚ ਇਹ ਲੌਂਗ ਕੋਟ ਮਿਲ ਜਾਏਗਾ।
ਜੀ।
ਕੁਆਲਿਟੀ ਲੱਗ ਰਿਹਾ, ਬੜਾ ਇੰਪ੍ਰੈਸਿਵ ਪੀਸ ਹੈ, ਡਿਜ਼ਾਈਨਰ ਲੱਗ ਰਿਹਾ ਇਹ।
ਆਹ ਦੇਖੋ ਸਰ,
ਹੂੰ
ਕਲਰ ਪ੍ਰਿੰਟ ਸਾਰਾ ਕੁਝ ਡਿਫਰੈਂਟ ਆਏਗਾ। ਇਹ 'ਚ ਕਲਰ ਮਿਲ ਜਾਏਗਾ, ਡਿਜ਼ਾਈਨ ਮਿਲ ਜਾਏਗਾ ਤੁਹਾਨੂੰ।
ਇਹ ਲਾਈਟ weight ਲੱਗ ਰਿਹਾ ਮੈਨੂੰ, ਫਰਵਰੀ ਮਾਰਚ ਚ ਈਜ਼ੀਲੀ ਵੇਅਰ ਕਰ ਸਕਦੇ।
ਹਾਂਜੀ, ਬਿਲਕੁਲ ਲਾਈਟ, ਹਾਂ, ਈਜ਼ੀਲੀ ਵੇਅਰ ਕਰ ਸਕਦੇ ਆ।
ਇਹਦਾ ਪ੍ਰਾਈਸ ਕਿੰਨਾ ਜੀ?
ਸਰ, ਇਹਦਾ ਵੀ ਸੇਮ ਪ੍ਰਾਈਸ ਆ।
ਪੰਦਰਾਂ ਸੌ।
ਹਾਂਜੀ
ਬੜਾ ਜੈਨੂਨ ਹੈ। ਅੱਛਾ ਦੇਖੋ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਫੈਬਰਿਕ ਵੀ ਅਸੀਂ ਅਗਰ ਦਿਖਾ ਦਈਏ ਤਾਂ ਬਹੁਤ ਸੌਫਟ ਹੈ, ਕੋਈ ਦਿੱਕਤ ਨਹੀਂ ਆਉਣ ਵਾਲੀ ਵੇਅਰ ਕਰਨ ਤੋਂ ਬਾਅਦ। ਔਰ ਪ੍ਰਦੇਸ਼ ਜਾਣਾ ਜਿਨ੍ਹਾਂ ਨੇ, ਉਹ ਇੱਥੋਂ ਲੈ ਕੇ ਜਾਣਾ ਚਾਹੁੰਦੇ ਆ, ਤਾਂ ਤੁਸੀਂ ਤੁਹਾਡੇ ਲਈ ਬਹੁਤ ਅੱਛੀ ਓਪਰਚੁਨਿਟੀ ਹੈ, ਕਿਉਂਕਿ ਜੇਕਰ ਤੁਸੀਂ ਉਧਰੋਂ ਜਾ ਕੇ ਇਹੋ ਜਿਹਾ ਸਟੱਫ ਪਰਚੇਜ਼ ਕਰੋਗੇ ਤਾਂ ਬਹੁਤ ਕੋਸਟਲੀ ਪੈ ਜਾਂਦਾ। ਔਰ ਲਾਈਟ weight ਜੈਕਟਸ ਵੀ ਮੇਰੇ ਸਾਹਮਣੇ ਨਜ਼ਰ ਆ ਰਹੀਆਂ, ਉਹ ਵੀ ਆਪਾਂ ਦਿਖਾ ਦਿੰਦੇ ਆ। ਪਰ ਉਸ ਤੋਂ ਪਹਿਲਾਂ ਬਲੇਜ਼ਰ ਤੁਸੀਂ ਦੇਖੋ, ਇਹਨਾਂ ਚੋਂ ਹੀ ਇੱਕ ਬਲੇਜ਼ਰ ਮੈਂ ਵੇਅਰ ਕੀਤਾ ਹੋਇਆ। ਇਹਨਾਂ ਦਾ ਪ੍ਰਾਈਸ ਕਿੰਨਾ ਘਟ ਗਿਆ ਜੀ?
ਸਰ, ਇਹ ਪਹਿਲਾਂ ਉੱਨੀ ਸੌ ਦੀ ਪ੍ਰਾਈਸ ਸੀ, ਇਹ ਪੰਦਰਾਂ ਸੌ ਦਾ ਪਏਗਾ ਤੁਹਾਨੂੰ ਡਿਸਕਾਊਂਟ ਕਰਕੇ।
ਹਾਂ, ਤੁਹਾਡੇ ਸਾਈਜ਼ ਤੇ ਕੋਈ ਸਾਡੀ ਭੈਣ ਆਂਦੀ ਆ ਮਿਲ ਜਾਏਗਾ, ਥੋੜੀ ਭੈਣ ਰੱਜੀ ਪੁੱਜੀ ਆਉਂਦੀ ਆ ਖਾਂਦੇ ਪੀਂਦੇ ਘਰ ਤੋਂ, ਉਹ ਵੀ ਮਿਲ ਜਾਏਗਾ।
ਉਹ ਵੀ ਹਾਂਜੀ, ਉਹ ਵੀ ਮਿਲ ਜਾਏਗਾ
ਜੇ ਕੋਈ ਸਾਡੀ ਭੈਣ ਥੋੜੀ ਲੰਬੀ ਆ, ਉਹ ਵੀ ਸਾਈਜ਼ ਮਿਲ ਜਾਏਗਾ।
ਉਹਨੂੰ ਵੀ, ਹਾਂਜੀ।
ਤੇ ਡਿਸਕਾਊਂਟ ਕਿੰਨਾ ਮਿਲ ਜਾਏਗਾ?
ਸਰ, ਵੈਸੇ ਤਾਂ ਇਹਨਾਂ ਦੇ ਪ੍ਰਾਈਸ ਤੁਹਾਨੂੰ ਮੈਂ ਦੱਸਿਆ ਹੋਇਆ ਡਿਸਕਾਊਂਟ ਕਰਕੇ, ਜੇ ਉਹ ਤੁਹਾਡਾ ਨਾਮ ਲੈ ਕੇ ਆਂਦੇ ਫਿਰ ਤਾਂ ਉਹਨਾਂ ਨੂੰ ਹੋਰ ਵੀ ਵਧੀਆ ਡਿਸਕਾਊਂਟ ਮਿਲੇ।
ਨਹੀਂ, ਇਹਦਾ ਪ੍ਰਾਈਸ ਕਿੰਨਾ ਜੀ?
ਇਹ ਸਿਰਫ ਸਰ ਥਾਊਜ਼ੈਂਡ ਦਾ ਹੀ ਆ, ਥਾਊਜ਼ੈਂਡ,
ਤੇ ਜੇ ਕੋਈ ਸਾਡੀ ਭੈਣ ਆ ਕੇ ਸਾਡਾ ਨਾਂ ਲੈਂਦੀ ਆ?
ਫਿਰ ਉਹਨੂੰ ਅੱਠ ਸੌ ਦਾ ਪਏਗਾ।
ਲਓ ਜੀ, ਕਮਾਲ ਕਰਤੀ ਸੁਨੈਨਾ ਜੀ ਨੇ, ਨੈਣਾ ਜੀ ਨੇ, ਮੈਂ ਨੈਣਾ ਜੀ ਦਾ ਨਾਮ ਭੁੱਲ ਰਿਹਾ, ਨੈਣਾ ਜੀ ਨੇ ਕਮਾਲ ਕਰਤੀ। ਤੁਸੀਂ ਆ ਕੇ ਸਾਡਾ ਨਾਮ ਲੈਣਾ, ਹਜ਼ਾਰ ਰੁਪਏ ਵਾਲੀ ਤੁਹਾਨੂੰ ਜਿਹੜੀ ਇਹ ਡਰੈਸ ਆ ਅੱਠ ਸੌ ਰੁਪਏ ਵਿੱਚ ਪੈਗੀ।
ਅੱਠ ਸੌ ਦੀ ਪਏਗੀ। ਗੈਸ ਕਰੋ ਕੀ ਪ੍ਰਾਈਸ ਲੱਗੇਗਾ ਇਹਦਾ।
ਦੇਖੋ, ਜਿੰਨੀ ਸੋਹਣੀ ਇਹ ਡਰੈਸ ਹੈ, ਮੇਰੇ ਹਿਸਾਬ ਨਾਲ ਪੰਦਰਾਂ ਸੌ ਤੋਂ ਦੋ ਹਜ਼ਾਰ ਰੇਟ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਆਪਣੇ ਇੱਥੇ ਡਿਸਕਾਊਂਟ ਚੱਲ ਰਿਹਾ, sale ਉੱਤੇ sale ਚੱਲ ਰਹੀ ਹੈ।
ਸਰ ਨਹੀਂ, ਇਹ ਉਸ ਤੋਂ ਵੀ ਡਿਸਕਾਊਂਟ ਤੇ ਆ। ਇਹ ਸਿਰਫ ਉਹਨਾਂ ਨੂੰ ਤੇਰਾਂ ਸੌ ਦਾ ਆ। ਇਹ ਤੁਹਾਡਾ ਨਾਮ ਲੈ ਕੇ ਹਜ਼ਾਰ ਦਾ ਡਿਸਕਾਊਂਟ ਲੱਗੇਗਾ ਉਹਨਾਂ ਨੂੰ।
ਤੇ ਫਰ ਦੇ ਐਕਸਟਰਾ ਚਾਰਜਸ ਤਾਂ ਨਹੀਂ ਲਾਉਂਗੇ?
ਬਿਲਕੁਲ ਨਹੀਂ ਸਰ, ਨਾ ਡਿਜ਼ਾਈਨ ਦੇ ਲਵਾਂਗੇ ਨਾ ਫਰ ਦੇ, ਕੁਛ ਨਹੀਂ।
ਹੋਰ ਹੋਰ ਸਾਡੀ ਕੋਈ ਭੈਣ ਆ ਕੇ ਕਹੇ ਵੀ ਪੀਬੀ ਬੱਤੀ ਵਾਲਿਆਂ ਦੇ ਵਿੱਚ ਹਜ਼ਾਰ ਰੁਪਇਆ ਦੇ ਦਵਾਂਗੇ ਜੀ, ਤੁਸੀਂ ਕਹੋ ਅਸੀਂ ਫਰ ਲੈ ਲੈਣੇ ਇੱਥੋਂ।
ਨਹੀਂ ਸਰ, ਬਿਲਕੁਲ ਹਜ਼ਾਰ ਰੁਪਏ ਚ ਦਵਾਂਗੇ, ਉਹ ਵੀ ਖੁਸ਼ ਹੋ ਕੇ ਜਾਓਗੇ।
ਚਲੋ ਕਿ ਕੋਰੀ ਕਰਾਰੀ ਗੱਲ ਕਰਾਂਗੇ, ਟੂ the point ਗੱਲ ਕਰਾਂਗੇ, ਖੇਲਣਾ ਨਹੀਂ ਹੈ ਕੋਈ ਖੇਲ ਸਾਥੀਓ। ਇਸ ਛੋਟੀ ਜੀ ਵੀਡੀਓ ਵਿੱਚ ਤੁਹਾਡੇ ਬਹੁਤ ਸਾਰੇ ਮੁਨਾਫੇ ਕਰਾਉਣੇ ਆ, ਥੋੜੀ ਜੀ ਕੱਢ ਲਓ ਵੇਲ ਸਾਥੀਓ। ਜਿਹੜੇ ਮੇਰੇ ਵੀਰ ਭੈਣ ਭਰਾ ਚਾਹੁੰਦੇ ਸੀਗੇ ਕਿ ਇਸ ਸਰਦੀਆਂ ਵਿੱਚ ਸਰਦੀਆਂ ਵਾਲੇ ਨਿੱਘੇ ਕੱਪੜੇ ਬਹੁਤ ਘੱਟ ਰੇਟਾਂ ਤੇ ਖਰੀਦਣੇ ਆ, ਪਰ ਕੱਪੜੇ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ, ਉਹਨਾਂ ਵੀਰ ਭੈਣ ਭਰਾਵਾਂ ਨੂੰ ਦੱਸ ਦਵਾਂ ਕਿ ਮੌਕਾ ਮਿਲ ਗਿਆ ਹੈ, ਮੌਕੇ ਦਾ ਫਾਇਦਾ ਲੁੱਟ ਲਈ, ਕਿਉਂਕਿ ਰੇਲਵੇ ਰੋਡ ਤੇ Ludhiana factory outlet winter sale ਵਾਲਿਆਂ ਨੇ ਲਾਤੀ ਹੈ sale ਉੱਤੇ sale ਸਾਥੀਓ, sale ਉੱਤੇ sale ਸਾਥੀਓ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਆਹ ਜਿਹੜੀ ਦੁਕਾਨ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਹੀ ਹੈ, ਥੋੜੇ ਦਿਨਾਂ ਤੇ ਦੁਕਾਨ ਬੰਦ ਹੋਣ ਵਾਲੀ ਹੈ। ਪਿਛਲੇ ਮਹੀਨੇ ਅਸੀਂ ਵੀਡੀਓ ਤੁਹਾਡੇ ਅੱਗੇ ਪੇਸ਼ ਕੀਤੀ ਸੀਗੀ, ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਬਲੇਜ਼ਰ, ਜਿਹੜਾ ਲੌਂਗ ਕੋਟ ਬਾਜ਼ਾਰ ਵਿੱਚ ਪੈਂਹਠ ਸੌ ਸੱਤ ਹਜ਼ਾਰ ਤੱਕ ਮਿਲਦਾ, ਉਹ ਇਸ ਦੁਕਾਨ ਦੇ ਅੰਦਰ ਸਿਰਫ ਦੋ ਹਜ਼ਾਰ ਤੋਂ ਇੱਕੀ ਸੌ ਰੁਪਏ ਤੱਕ ਮਿਲਦਾ ਸੀ। ਔਰ ਇਹੋ ਜਿਹੇ ਜੇ ਹੁਣ ਬਲੇਜ਼ਰਸ ਦੀ ਗੱਲ ਕਰੀਏ, ਮਾਰਕੀਟ ਵਿੱਚ ਇਹਨਾਂ ਦਾ ਪ੍ਰਾਈਸ ਪੰਤਾਲੀ ਸੌ ਤੋਂ ਪੰਜ ਹਜ਼ਾਰ ਹੈ, ਜਿਨ੍ਹਾਂ ਨੇ winter sale ਲਾਈ ਹੋਈ ਉਹਨਾਂ ਦੇ ਵੀ। ਪਰ ਹੁਣ ਇਸ ਦੁਕਾਨ ਦੇ ਅੰਦਰ ਅਜਿਹੇ ਬਲੇਜ਼ਰ ਵੀ ਸਿਰਫ ਮਹਿਜ ਪੰਦਰਾਂ ਸੌ ਰੁਪਏ ਤੱਕ ਮਿਲ ਰਹੇ ਆ। ਤਾਂ ਮੈਂ ਸੋਚਿਆ ਕਿਉਂ ਨਾ ਸਾਡੇ ਭੈਣ ਭਰਾਵਾਂ ਨੂੰ ਇਹ ਆਫਰ ਦਾ ਪਤਾ ਲੱਗੇ ਤੇ ਜਿਹੜੀ ਇਹ winter sale ਲੱਗੀ ਹੈ, ਇਸ ਮੌਕੇ ਦਾ ਫਾਇਦਾ ਲੁੱਟਿਆ ਜਾਵੇ, ਕਿਉਂਕਿ ਦੁਕਾਨ ਵਾਲਿਆਂ ਨੇ sale ਉੱਤੇ ਲਾ ਦਿੱਤੀ ਹੈ sale. ਤੇ ਹੁਣ ਇੰਨੇ ਸਸਤੇ ਕੱਪੜੇ ਮਿਲਣੇ ਆ, ਇੰਨੇ ਘੱਟ ਬਜਟ ਤੁਹਾਡੇ ਸ਼ੌਂਕ ਪੂਰੇ ਹੋਣੇ ਆ ਕਿ ਤੁਸੀਂ ਇੱਕ ਬਲੇਜ਼ਰ ਲੈਣ ਆਉਂਗੇ, ਚਾਰ ਨਹੀਂ ਪੰਜ ਲੈ ਕੇ ਜਾਓਗੇ। ਕਿਉਂਕਿ ਬੜੀ ਵਾਰ ਸਾਡੇ ਵੀਰ ਭੈਣ ਭਰਾ ਜਲੰਧਰ, ਲੁਧਿਆਣਾ, ਚੰਡੀਗੜ੍ਹ ਜਾਂਦੇ ਆ ਕਿ ਯਾਰ ਫੈਕਟਰੀ ਆਊਟਲੈਟ ਵਾਲਿਆਂ ਨੇ sale ਲਾਣੀ ਆ ਆਫ ਸੀਜ਼ਨ ਤੇ, ਪਰ ਆਫ ਸੀਜ਼ਨ ਹੋਣ ਤੋਂ ਪਹਿਲਾਂ ਪਹਿਲਾਂ ਹੀ ਆਓ ਤੁਹਾਨੂੰ ਦਿਖਾਉਂਦੇ ਆ। ਵੈਰਾਈਟੀ ਸੇਮ ਹੈ, ਫੈਬਰਿਕ ਸੇਮ ਹੈ, ਕੰਫਰਟ ਬਹੁਤ ਹੈ, ਪਰ ਪ੍ਰਾਈਸ ਬਹੁਤ ਘਟ ਗਿਆ। ਤੁਸੀਂ ਆਪ ਕਹੋਗੇ ਯਾਰ ਮਜ਼ਾ ਆ ਗਿਆ, ਤਬੀਅਤ ਖੁਸ਼ ਹੋ ਗਈ। ਆਓ ਅੰਦਰ ਚੱਲਦੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੁਕਾਨ ਉਹੀ ਹੈ, ਫੈਬਰਿਕ ਉਹੀ ਹੈ, ਕੱਪੜੇ ਦੀ ਕੁਆਲਿਟੀ ਬਹੁਤ ਸੁਪੀਰੀਅਰ ਹੈ, ਬਹੁਤ ਪ੍ਰੀਮੀਅਮ ਹੈ, ਲੇਕਿਨ ਪ੍ਰਾਈਸ ਬਹੁਤ ਘਟ ਗਿਆ। ਹੁਣ ਮੈਮ ਨੈਣਾ ਜੀ ਦੇ ਨਾਲ ਪੂਰੇ ਜਿਹੜਾ ਸਟਾਕ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰੀਮੀਅਮ ਕੁਆਲਿਟੀ ਹੈ, ਲੇਕਿਨ ਰੇਟ ਕਿੰਨਾ ਘਟ ਗਿਆ, ਕਿੰਨਾ ਜ਼ਿਆਦਾ ਘਟਾ ਦਿੱਤਾ ਹੈ, ਉਹ ਆਪਾਂ ਪੁੱਛਦੇ ਹਾਂ। ਪਿਛਲੀ ਵਾਰ ਅਸੀਂ ਜੈਂਟਸ ਸੈਕਸ਼ਨ ਤੋਂ ਸ਼ੁਰੂਆਤ ਕੀਤੀ ਸੀ, ਇਸ ਵਾਰ ਲੇਡੀਜ਼ ਸੈਕਸ਼ਨ ਦਿਖਾਵਾਂਗੇ। ਨੈਣਾ ਜੀ ਨਾਲ ਨੇ। ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਹਾਲੇ ਵੀ ਠੰਡ ਹੈ ਬਰਕਰਾਰ, ਪਰ ਇੱਥੇ ਸਟਾਕ ਦੀ ਹੈ ਭਰਮਾਰ। ਰੇਟ ਪੁੱਛ ਲੈਣ ਜੀ ਮੈਮ, ਦਿਖਾ ਦਿਓ ਜੀ। ਸਭ ਤੋਂ ਪਹਿਲਾਂ ਕੀ ਦਿਖਾਓਗੇ ਸਾਡੀਆਂ ਭੈਣਾਂ?
ਸਰ, ਲੌਂਗ ਕੋਟ ਤੋਂ ਸਟਾਰਟ ਕਰਦੇ ਹਾਂ।
ਹੂੰ ਹੂੰ
ਇਹ ਲੌਂਗ ਕੋਟ ਦਾ ਆਏਗਾ ਵਿਦ ਕਲਰ ਡਿਜ਼ਾਈਨ ਸਭ ਡਿਫਰੈਂਟ ਆਉਗੇ ਸਾਰਿਆਂ ਦੇ।
ਹੂੰ ਹੂੰ
ਔਰ ਜਿਵੇਂ ਕਿ ਤੁਸੀਂ ਪਿਛਲੀ ਵਾਰ ਦੇਖਿਆ ਹੋਣਾ, ਇਹਦਾ ਰੇਟ ਚਾਰ ਹਜ਼ਾਰ ਤੋਂ ਸਟਾਰਟ ਸੀ, ਫਿਰ ਅਠਾਰਾਂ ਸੌ ਹੋ ਗਿਆ, then ਹੁਣ ਪੰਦਰਾਂ ਹੋ ਗਿਆ, ਪੰਦਰਾਂ ਸੌ ਦੀ ਰੇਂਜ 'ਚ ਡਿਸਕਾਊਂਟ ਕਰ।
ਹੂੰ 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 ਤਾਂ ਸਾਡੀਆਂ ਭੈਣਾਂ ਜਿਨ੍ਹਾਂ ਦਾ ਸ਼ੌਂਕ ਹੈ ਬਲੇਜ਼ਰ ਪਾਣਾ, ਕਿਉਂਕਿ ਹਾਲੇ ਵੀ ਸਵੇਰ ਦੀ ਅਤੇ ਸ਼ਾਮ ਦੀ ਠੰਡ ਹੈ, ਵਿਆਹ ਸ਼ਾਦੀਆਂ ਦੇ ਫੰਕਸ਼ਨ ਬਹੁਤ ਆਣੇ ਆ ਫਰਵਰੀ ਐਂਡ 'ਚ ਤੇ ਮਾਰਚ 'ਚ, ਤਾਂ ਭੈਣਾਂ ਇੱਥੋਂ ਆ ਕੇ ਪੰਦਰਾਂ ਸੌ ਰੁਪਏ ਵਿੱਚ ਇਹ ਬਲੇਜ਼ਰ ਲੈ ਸਕਦੀਆਂ।
ਹਾਂਜੀ।
ਤੇ ਜਿੰਨਾ ਵੀ ਮੈਡਮ ਸਟਾਕ ਪਿਆ, ਇਹਨਾਂ ਦੇ ਪੰਦਰਾਂ ਸੌ ਰੁਪਏ ਪ੍ਰਾਈਸ ਹੈ, ਤਾਂ ਜਿੰਨੀ ਕਲੈਕਸ਼ਨ ਹੈ।
ਹਾਂਜੀ, ਇਸ ਲੌਂਗ ਦਾ। ਹਾਂਜੀ ਹਾਂਜੀ
ਵੈਰੀ ਨਾਈਸ। ਦਿਖਾ ਦਿਓ ਜੀ ਇੱਕ ਇੱਕ ਕਰਕੇ ਪੀਸ ਜਿਹੜਾ ਵੀ ਤੁਸੀਂ ਦਿਖਾਉਣਾ ਚਾਹੁੰਦੇ ਆ।
ਸਰ, ਇੱਕ ਤਾਂ ਆਏਗਾ ਆਹ ਵਾਲੇ ਗਲੇ ਦਾ ਸਟਾਈਲ, ਠੀਕ ਹੈ।
ਹਾਂ, ਇਹ ਤਾਂ ਅਸੀਂ ਦਿਖਾਈ ਦਿੱਤਾ।
ਇਹ ਨੈਕ ਡਿਫਰੈਂਟ ਆ, ਇਹਦਾ ਨੈਕ ਆਏਗਾ ਹਾਈ ਨੈਕ ਦੇ ਵਿੱਚ, ਠੀਕ।
ਪ੍ਰਾਈਸ ਸੇਮ ਹੈ।
ਪ੍ਰਾਈਸ ਸੇਮ ਹੈ, ਕਲਰ ਕੁਆਲਿਟੀ ਔਰ ਡਿਜ਼ਾਈਨ ਸਾਰੇ ਡਿਫਰੈਂਟ ਆਉਗੇ।
ਹੂੰ ਆ ਦੇਖੋ ਕਿੰਨੇ ਅੱਛੇ ਅੱਛੇ ਕਲਰ ਹੈ। ਕਲਰ ਜਿਹੜਾ ਤੁਹਾਡਾ ਫੇਵਰੇਟ ਹੈ ਤੁਹਾਨੂੰ ਮਿਲ ਜਾਏਗਾ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਸਾਰੇ ਕਲਰ ਇਹਨਾਂ ਨੇ ਡਿਸਪਲੇ ਕੀਤੇ ਹੋਏ ਆ, ਚੈੱਕ ਵਿੱਚ ਵੀ ਮਿਲ ਜਾਣਗੇ, ਪਲੇਨ ਵੀ ਮਿਲ ਜਾਣਗੇ। ਔਰ ਖਾਸ ਗੱਲ ਇਹ ਹੈ ਕਿ ਦੇਖੋ ਬਟਨ ਦੀ ਕੁਆਲਿਟੀ ਵੀ ਬੜੀ ਪ੍ਰੀਮੀਅਮ ਹੈ ਔਰ ਜਿਹੜਾ ਟੈਗ ਵੀ ਆ ਨਾਲ ਉਹ ਵੀ ਦਿੱਤਾ ਹੋਇਆ। ਮੈਂ ਪਹਿਲਾਂ ਵੀ ਦੱਸ ਦੱਸਿਆ ਸੀਗਾ ਕਿ ਜਿਹੜਾ ਬਲੇਜ਼ਰ ਮੈਂ ਵੇਅਰ ਕੀਤਾ ਹੋਇਆ ਇੱਥੋਂ ਹੀ ਖਰੀਦਿਆ। ਮਾਰਕੀਟ ਵਿੱਚ ਇਹਦੀ ਕੀਮਤ ਹਾਲੇ ਵੀ ਸੇਲ ਤੋਂ ਬਾਅਦ ਵੀ ਪੰਤਾਲੀ ਸੌ ਹੈ, ਲੇਕਿਨ ਇਹਦੇ ਤੇ ਜ਼ਾਰਾ ਦਾ ਟੈਗ ਹੈ ਤੇ ਮੈਨੂੰ ਸਿਰਫ ਪੰਦਰਾਂ ਸੌ ਰੁਪਏ ਵਿੱਚ ਇੱਥੋਂ ਮਿਲਿਆ। ਜੀ ਮੈਮ।
ਸੈਕੰਡ ਆਏਗਾ ਸਰ ਸ਼ਾਰਟ ਦੇ ਵਿੱਚ, ਠੀਕ ਹੈ।
ਹੂੰ
ਇਹ ਆਏਗਾ ਪਾਰਟੀ ਵੇਅਰ ਪੀਸ, ਪੂਰਾ ਸਟੋਨ ਵਰਕ 'ਚ, ਠੀਕ ਹੈ।
ਹੂੰ ਬਹੁਤ ਖੂਬਸੂਰਤ ਹੈ ਜੀ।
ਇਹਦੇ ਬਟਨ ਤੇ ਇਹਦੇ ਨੈਕ ਦਾ ਡਿਜ਼ਾਈਨ ਸਾਰਾ ਕੁਝ ਡਿਫਰੈਂਟ ਆਏਗਾ ਜੀ।
ਪ੍ਰਾਈਸ
ਪ੍ਰਾਈਸ ਸਰ ਜੀ ਪਿਛਲੀ ਵਾਰ ਪੰਦਰਾਂ ਸੌ ਦਾ ਸੀ, ਹੁਣ ਡਿਸਕਾਊਂਟ ਕਰਕੇ ਤੇਰਾਂ ਸੌ ਦਾ ਪਏਗਾ। ਪੂਰਾ ਪਾਰਟੀ ਵੇਅਰ ਪੀਸ।
ਹੂੰ ਬਹੁਤ ਇੰਪ੍ਰੈਸਿਵ ਹੈ। ਸਾਡੀਆਂ ਬੱਚੀਆਂ ਵੀ ਜੇ ਇਹਨੂੰ ਵੇਅਰ ਕਰਨਾ ਚਾਹੁੰਦੀਆਂ ਉਹ ਵੀ ਲੈ ਸਕਦੀਆਂ, ਸਾਈਜ਼ ਸਾਰੇ ਅਵੇਲੇਬਲ ਹੋ ਜਾਣਗੇ।
ਸਾਰੇ ਅਵੇਲੇਬਲ ਹੈ ਸਰ।
ਚਲੋ ਭੈਣਾਂ ਤਾਂ ਖਰੀਦ ਸਕਦੀਆਂ ਤੇ ਨਾਲ ਦੀ ਨਾਲ ਜੇ ਛੋਟੀਆਂ ਧੀਆਂ ਵੀ ਇਹਨੂੰ ਕਿਸੇ ਪਾਰਟੀ 'ਚ ਵੇਅਰ ਕਰਨਾ ਚਾਹੁੰਦੀਆਂ ਤਾਂ ਤੁਸੀਂ ਇਹਨੂੰ ਸਿਰਫ ਤੇਰਾਂ ਸੌ ਰੁਪੀਸ ਪੇ ਕਰਕੇ ਖਰੀਦ ਸਕਦੇ ਹੋ ਤੇ ਇਹ ਡਿਜ਼ਾਈਨਰ ਜਿਹੜਾ ਸ਼ਾਰਟ ਜੈਕਟ ਹੈ ਤੁਹਾਡੀ ਹੋ ਸਕਦੀ ਹੈ। ਜੀ ਮੈਮ।
ਇਹ 'ਚ ਕਲਰ ਆਪਸ਼ਨ, ਡਿਜ਼ਾਈਨ ਕਾਫੀ ਮਿਲ ਜੂਗੇ ਸਰ।
ਹੂੰ ਅੱਛਾ, ਲੌਂਗ ਵੀ ਮਿਲ ਜਾਣਗੇ ਨਾ ਜੀ?
ਇਹ ਸਾਰੇ ਡਿਜ਼ਾਈਨ ਆ। ਹਾਂਜੀ।
ਤੇ ਇਹਦਾ ਕੀ ਪ੍ਰਾਈਸ ਹੈ?
ਇਹ ਸਰ ਦੋ ਦੋ ਹਜ਼ਾਰ ਦੀ ਰੇਂਜ ਆ, ਬਾਕੀ ਇਹ ਤੁਹਾਨੂੰ ਪਏਗਾ ਪੰਦਰਾਂ ਸੌ ਦੀ ਰੇਂਜ 'ਚ ਇਹਨਾਂ ਦੇ।
ਇਹ ਵੀ ਪੰਦਰਾਂ ਸੌ 'ਚ।
ਹਾਂਜੀ
ਮੈਂ ਇੱਕ ਵਾਰੀ ਜ਼ਰੂਰ ਦਿਖਾਣਾ ਚਾਹੁੰਦਾ ਜੀ, ਆਹ ਤੁਸੀਂ ਦੇਖੋ ਲੌਂਗ ਕੋਟ। ਇਹ ਮੇਰਾ ਖਿਆਲ ਬਾਹਰ ਤੁਸੀਂ ਅਗਰ ਕਿਸੇ ਮਾਲ ਚੋਂ ਖਰੀਦੋ ਤਾਂ ਤੁਹਾਨੂੰ ਪੰਦਰਾਂ ਹਜ਼ਾਰ ਤੱਕ ਰੁਪਏ ਦਾ ਪਏਗਾ, ਤਾਂ ਤੁਸੀਂ ਪਿੱਛੋਂ ਇੱਕ ਜ਼ੀਰੋ ਅੜਾ ਦੇਣੀ ਹੈ ਔਰ ਤੁਹਾਨੂੰ ਮਹਿਜ ਪੰਦਰਾਂ ਸੌ ਰੁਪਏ ਵਿੱਚ ਇਹ ਲੌਂਗ ਕੋਟ ਮਿਲ ਜਾਏਗਾ।
ਜੀ।
ਬਾਈ ਜੀ ਫੜ ਲਓ ਤੁਸੀਂ ਟੰਗ ਦੀ। ਜੀ ਮੈਮ, ਅੱਗੇ ਦਿਖਾ ਦਿਓ।
ਇਹ ਵੀ ਸਰ ਸੇਮ ਡਿਜ਼ਾਈਨ ਆ, ਬਸ ਇਹਨਾਂ ਦੇ ਇਹ ਆ ਕਿ ਇਹ ਸਾਈਜ਼ ਵਾਈਜ਼ ਆ ਜਾਊਗੇ, ਜਿਵੇਂ ਕਿ ਉਹ ਛੋਟਾ ਸਾਈਜ਼ ਆਏਗਾ, ਇਹ ਐਲ ਆਏਗਾ, ਫਿਰ ਐਕਸਲ, ਡਬਲ ਐਕਸਲ, ਪ੍ਰਿੰਟ ਵੀ ਆਣਗੇ।
ਹੂੰ ਮੈਡਮ, ਆਹ ਵਾਲਾ ਦਿਖਾ ਦਿਓ, ਪ੍ਰਿੰਟਡ ਹੈ, ਬੜਾ ਬੜੀ ਅੱਛੀ ਕੁਆਲਿਟੀ ਲੱਗ ਰਿਹਾ, ਬੜਾ ਇੰਪ੍ਰੈਸਿਵ ਪੀਸ ਹੈ, ਡਿਜ਼ਾਈਨਰ ਲੱਗ ਰਿਹਾ ਇਹ।
ਆਹ ਦੇਖੋ ਸਰ।
ਕਲਰ, ਪ੍ਰਿੰਟ ਸਾਰਾ ਕੁਝ ਡਿਫਰੈਂਟ ਆਏਗਾ। ਇਹ 'ਚ ਕਲਰ ਮਿਲ ਜਾਏਗਾ, ਡਿਜ਼ਾਈਨ ਮਿਲ ਜਾਏਗਾ ਤੁਹਾਨੂੰ।
ਇਹ ਲਾਈਟ weight ਲੱਗ ਰਿਹਾ ਮੈਨੂੰ, ਫਰਵਰੀ ਮਾਰਚ ਈਜ਼ੀਲੀ ਵੇਅਰ ਕਰ ਸਕਦੇ।
ਹਾਂਜੀ, ਬਿਲਕੁਲ ਲਾਈਟ, ਹਾਂ, ਈਜ਼ੀਲੀ ਵੇਅਰ ਕਰ ਸਕਦੇ ਆ।
ਇਹਦਾ ਪ੍ਰਾਈਸ ਕਿੰਨਾ ਜੀ?
ਸਰ, ਇਹਦਾ ਵੀ ਸੇਮ ਪ੍ਰਾਈਸ ਆ।
ਪੰਦਰਾਂ ਸੌ।
ਹਾਂਜੀ।
ਬੜਾ ਜੈਨੂਅਨ ਹੈ। ਅੱਛਾ ਦੇਖੋ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਫੈਬਰਿਕ ਵੀ ਅਸੀਂ ਅਗਰ ਦਿਖਾ ਦਈਏ ਤਾਂ ਬਹੁਤ ਸੌਫਟ ਹੈ, ਕੋਈ ਦਿੱਕਤ ਨਹੀਂ ਆਉਣ ਵਾਲੀ ਵੇਅਰ ਕਰਨ ਤੋਂ ਬਾਅਦ। ਔਰ ਬਟਨ ਤੁਸੀਂ ਦੇਖੋ ਕਿੰਨੀ ਅੱਛੀ ਕੁਆਲਿਟੀ ਦੇ ਆ। ਇਹੀ ਤੁਸੀਂ ਡਿਜ਼ਾਈਨਰ ਪੀਸ, ਮੈਂ ਫਿਰ ਤੋਂ ਕਹਿਣਾ ਚਾਹੂੰਗਾ, ਜੇ ਕਿਸੇ ਵੱਡੇ ਮਾਲ ਚੋਂ ਖਰੀਦੋਗੇ ਤਾਂ ਪੰਦਰਾਂ ਹਜ਼ਾਰ ਤੋਂ ਮਤਲਬ ਉੱਥੇ ਤੱਕ ਰੇਂਜ ਚਲੇ ਜਾਂਦੀ ਹੈ, ਲੇਕਿਨ ਤੁਸੀਂ ਆਪਣੇ ਸ਼ਹਿਰ 'ਚ ਹੀ ਖਰੀਦਣਾ ਤਾਂ ਚਾਰ ਪੰਜ ਹਜ਼ਾਰ ਦਾ ਅਜਿਹਾ ਬਲੇਜ਼ਰ ਮਿਲਣਾ, ਔਰ ਤੁਹਾਨੂੰ ਇੱਥੇ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਵਿੱਚ ਇਹ ਬਲੇਜ਼ਰ ਮਿਲ ਰਿਹਾ।
ਆਹ ਡਿਜ਼ਾਈਨ ਵੀ ਦੇਖ ਸਕਦੇ ਹੋ, ਇਹਦਾ ਨੈਕ ਰਿਮੂਵ ਕਰ ਸਕਦੇ ਹੋ ਤੁਸੀਂ ਅਗਰ ਤੁਹਾਨੂੰ ਫਰ ਨਹੀਂ ਆ। ਇਹ 'ਚ ਕਲਰ ਤੁਹਾਨੂੰ ਆਪਸ਼ਨ ਮਿਲ ਜਾਏਗੀ।
ਹੂੰ
ਇਹਦਾ ਡਿਜ਼ਾਈਨ ਵੀ ਕਾਫੀ ਡਿਫਰੈਂਟ ਆਏਗਾ।
ਹੂੰ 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 ਦੇਖੋ, ਕਈ ਵੇਲੇ ਨਾ ਸਾਡੇ ਸ਼ਹਿਰ ਦੇ ਜਿਹੜੇ ਭੈਣ ਭਰਾ ਆ, ਉਹ ਇਹ ਸੋਚ ਹੁੰਦੀ ਉਹਨਾਂ ਦੀ ਕਿ winter sale ਕਦੋਂ ਲੱਗੇਗੀ ਆਫ ਸੀਜ਼ਨ ਵਿੱਚ। ਤਾਂ ਤੁਸੀਂ ਵਿੰਟਰ ਹੱਲੇ ਆਫ ਤਾਂ ਹੋਇਆ ਹੀ ਨਹੀਂ, ਸੀਜ਼ਨ ਤਾਂ ਆਫ ਹੋਇਆ ਹੀ ਨਹੀਂ, ਤੁਸੀਂ ਪਹਿਲੇ ਅਗਰ ਫਰਵਰੀ ਮਾਰਚ ਕੋਈ ਫੰਕਸ਼ਨ ਦੇਖਣਾ ਚਾਹੁੰਦੇ ਹੋ ਤਾਂ ਇੱਥੋਂ ਆ ਕੇ ਬਲੇਜ਼ਰ ਲੈ ਸਕਦੇ ਹੋ, ਬਹੁਤ ਰੀਜ਼ਨੇਬਲ ਪ੍ਰਾਈਸ ਤੇ ਆ।
ਹਾਂਜੀ
ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ, ਨੋ if no but, ਲੁਧਿਆਣੇ ਵਾਲੇ ਨੇ ਰੇਟ ਕਰਤਾ ਬਹੁਤ ਘੱਟ। ਆਓ ਜੀ, ਤਾਂ ਅਸੀਂ ਦੇਖ ਪਾ ਰਹੇ ਹਾਂ ਸਟਾਕ ਬਹੁਤ ਅਵੇਲੇਬਲ ਹੈਗਾ, ਲੇਕਿਨ ਮੈਮ ਸਾਡੇ ਸੁਣਨ ਵਿੱਚ ਗੱਲ ਆਈ ਹੈ ਕਿ ਦੁਕਾਨ ਜਲਦੀ ਬੰਦ ਹੋ ਰਹੀ ਹੈ, ਤਾਂ ਕਿੰਨੇ ਕੁ ਦਿਨ ਹੋਰ ਹੈਗੇ ਆ, ਸਾਡੀਆਂ ਭੈਣਾਂ ਕਿੰਨੀ ਦੇਰ ਤੱਕ ਇੱਥੇ ਆ ਕੇ ਆਫਰ ਨੂੰ ਜਿਹੜਾ ਅਵੇਲ ਕਰ ਸਕਦਾ?
ਸਰ, ਇੱਕ ਹਫਤਾ ਦਸ ਦਿਨ ਦੇ ਵਿੱਚ ਵਿੱਚ ਹੋ ਜਾਏਗੀ।
ਹੂੰ
ਨਾਰਮਲੀ ਇੱਕ ਹਫਤੇ ਤੱਕ ਟਾਈਮ ਆ, ਕਿਉਂਕਿ ਸਾਰਾ ਸਟਾਕ ਆ, ਉਹ ਸਾਰਾ ਕੁਝ ਬਾਏ ਹੋ।
ਹੂੰ ਪਰ ਸਟਾਕ ਹੋਰ ਵੀ ਆ ਰਿਹਾ, ਡਿਮਾਂਡ ਜ਼ਿਆਦਾ ਹੈ।
ਸਰ, ਡਿਮਾਂਡ ਬਹੁਤ ਜ਼ਿਆਦਾ ਹੈ, ਉਸ ਕਰਕੇ ਸਟਾਕ ਜੋ ਪਿਆ ਹੋਇਆ ਸਾਈਜ਼ ਵਾਈਜ਼ ਅਸੀਂ ਮੰਗਾ ਰਹੇ ਹਾਂ, ਫੀਲ ਕਰਾ ਰਹੇ ਹਾਂ, ਕਿਉਂਕਿ ਜੋ ਕਸਟਮਰ ਆ ਰਿਹਾ ਉਹ ਸੇਮ ਸਾਈਜ਼ ਮੰਗ ਰਿਹਾ ਕਿ ਸੇਮ ਕਲਰ ਮੰਗ ਰਿਹਾ, ਪ੍ਰਿੰਟ ਮੰਗ ਰਿਹਾ ਉਸ।
ਆਰਡਰ ਕਿੰਨੇ ਕੁ ਪੈਂਡਿੰਗ ਪਿਆ ਵੀ ਮੈਂ ਕਿਉਂਕਿ ਪਿਛਲੀ ਵਾਰੀ ਆਇਆ ਸੀ ਤਾਂ ਕਾਫੀ ਆਰਡਰ ਲੋਕਾਂ ਨੇ ਆਰਡਰ ਕੀਤੇ ਹੋਏ ਸੀਗੇ।
ਹਾਂਜੀ, ਹਲੇ ਵੀ ਕਾਫੀ ਪੈਂਡਿੰਗ ਪਏ ਹੋਏ ਆ, ਉਸ ਕਰਕੇ ਹਲੇ ਜਲਦੀ ਤੋਂ ਜਲਦੀ ਕਰ ਰਹੇ ਹਾਂ। ਵੈਸੇ ਵਨ ਵੀਕ ਤੱਕ ਦਾ ਟਾਈਮ ਆ, ਇੱਕ ਹਫਤੇ ਦੇ ਵਿੱਚ ਵਿੱਚ ਕਲੋਜ਼ ਹੋ ਜਾਏਗੀ।
ਤਾਂ ਮਤਲਬ ਜਿਨ੍ਹਾਂ ਨੇ ਆਫਰ ਨੂੰ ਅਵੇਲ ਕਰਨਾ ਹੈ, ਇਹ ਮੌਕੇ ਦਾ ਫਾਇਦਾ ਲੈਣਾ ਹੈ, ਤਾਂ ਉਹ ਜਲਦੀ ਜਲਦੀ ਆ ਜਾਣਾ।
ਹਾਂ, ਜਲਦੀ ਜਲਦੀ ਆ ਕੇ ਬਾਏ ਕਰ ਲੈਣ।
ਹੂੰ ਇਹ ਜੈਂਟ ਸੈਕਸ਼ਨ ਆ ਗਿਆ ਜੀ।
ਹਾਂਜੀ
ਕੁਆਲਿਟੀ ਉਹੀ ਸੇਮ ਹੈ, ਕੁਆਲਿਟੀ 'ਚ ਕੋਈ ਫਰਕ ਤਾਂ ਨਹੀਂ ਹੈ ਜੇ ਰੇਟ ਘਟਾ ਦਿੱਤਾ ਜੀ?
ਹਾਂਜੀ। ਨਹੀਂ ਸਰ।
ਹੂੰ ਬਹੁਤ ਸੌਫਟ ਹੈ। ਅੱਛਾ, ਜੇਕਰ ਕੋਈ ਭੈਣ ਭਰਾ ਪ੍ਰਦੇਸ਼ ਜਾਣਾ ਜਿਨ੍ਹਾਂ ਨੇ, ਉਹ ਇੱਥੋਂ ਲੈ ਕੇ ਜਾਣਾ ਚਾਹੁੰਦੇ ਆ, ਤਾਂ ਤੁਸੀਂ ਤੁਹਾਡੇ ਲਈ ਬਹੁਤ ਅੱਛੀ ਓਪਰਚੁਨਿਟੀ ਹੈ, ਕਿਉਂਕਿ ਜੇਕਰ ਤੁਸੀਂ ਉਧਰੋਂ ਜਾ ਕੇ ਇਹੋ ਜਿਹਾ ਸਟੱਫ ਪਰਚੇਜ਼ ਕਰੋਗੇ ਤਾਂ ਬਹੁਤ ਕੋਸਟਲੀ ਪੈ ਜਾਂਦਾ। ਔਰ ਲਾਈਟ weight jackets ਵੀ ਮੇਰੇ ਸਾਹਮਣੇ ਨਜ਼ਰ ਆ ਰਹੀਆਂ, ਉਹ ਵੀ ਆਪਾਂ ਦਿਖਾ ਦਿੰਦੇ ਆ, ਪਰ ਉਸ ਤੋਂ ਪਹਿਲਾਂ ਬਲੇਜ਼ਰ ਤੁਸੀਂ ਦੇਖੋ, ਇਹਨਾਂ ਚੋਂ ਹੀ ਇੱਕ ਬਲੇਜ਼ਰ ਮੈਂ ਵੇਅਰ ਕੀਤਾ ਹੋਇਆ। ਇਹਨਾਂ ਦਾ ਪ੍ਰਾਈਸ ਕਿੰਨਾ ਘਟ ਗਿਆ ਜੀ?
ਸਰ, ਇਹ ਪਹਿਲਾਂ ਉੱਨੀ ਸੌ ਦੀ ਪ੍ਰਾਈਸ ਸੀ, ਇਹ ਪੰਦਰਾਂ ਸੌ ਦਾ ਪਏਗਾ ਤੁਹਾਨੂੰ ਡਿਸਕਾਊਂਟ ਕਰਕੇ।
ਹਾਂ ਦੇਖੋ, ਜੇ ਸਿਮਿਲਰਲੀ ਇਹਨੂੰ ਬਾਹਰ ਤੁਸੀਂ ਕਿਤੇ ਖਰੀਦਣਾ ਹੋਵੇ, ਜਿੱਥੇ ਉਹ ਕਹਿੰਦੇ ਆ buy one get four free, ਉੱਥੇ ਵੀ ਟੈਕਨੀਕਲੀ
ਸਰ, ਉਹਨਾਂ ਦਾ ਪ੍ਰਾਈਸ ਹੀ ਕਾਫੀ ਹਾਈ ਹੁੰਦਾ, ਚਾਰ ਹਜ਼ਾਰ ਤੱਕ ਹੁੰਦਾ, ਫਿਰ ਡਿਸਕਾਊਂਟ ਕਰਕੇ ਵਹੀ ਬੱਤੀ ਸਮਥਿੰਗ ਕੁਛ ਲਿਆਂਦੇ ਆ।
ਹਾਂ ਟੈਕਨੀਕਲੀ ਤਿੰਨ ਹਜ਼ਾਰ ਚਾਰ ਹਜ਼ਾਰ ਤੱਕ ਗੱਲ ਚਲੇ ਜਾਂਦੀ ਹੈ, ਤੇ ਇੱਥੋਂ ਤੁਸੀਂ ਪੰਦਰਾਂ ਸੌ ਰੁਪਏ।
ਹਾਂਜੀ, ਤਾਂ ਹਾਂਜੀ, ਸਿਰਫ ਪੰਦਰਾਂ ਸੌ ਚ ਦੇ ਰਹੇ ਹਾਂ
ਔਰ ਇਹਦੀ ਫਿਟਿੰਗ ਬਹੁਤ ਅੱਛੀ ਹੈ। ਮੈਂ ਜਿਵੇਂ ਲਾਸਟ ਵਾਰੀ ਦਿਖਾਇਆ ਸੀ, ਦੇਖੋ ਮੈਂ ਇਹਨਾਂ ਨੂੰ ਕੋਈ ਨਾਪ ਨਹੀਂ ਦਿੱਤਾ ਹੋਇਆ, ਇਹਨਾਂ ਨੇ ਮੇਰੀ ਕੋਈ ਮੇਜਰਮੈਂਟ ਨਹੀਂ ਲਈ, ਆ ਕੇ ਪਰਚੇਜ਼ ਕੀਤਾ ਜਿਹੜਾ ਮੈਨੂੰ ਬੈਸਟ ਲੱਗਿਆ। ਆ ਤੁਸੀਂ ਦੇਖੋ ਕਿੰਨੀ ਅੱਛੀ ਫਿਟਿੰਗ ਹੈ ਔਰ ਮੈਂ ਕੰਫਰਟੇਬਲ ਵੀ ਫੀਲ ਕਰ ਰਿਹਾ, ਕੁਆਲਿਟੀ ਬਹੁਤ ਸੁਪਰਬ ਹੈ।
ਜੀ।
ਮੈਮ, ਜਿਵੇਂ ਇੱਥੇ ਮੈਂ ਵੱਖੋ ਵੱਖਰੇ ਕਲਰ ਦੇਖ ਪਾ ਰਿਹਾ, ਜੇ ਕਿਸੇ ਹੋਰ ਐਕਸਟਰਾ ਕਲਰ ਦੀ ਕੋਈ ਡਿਮਾਂਡ ਕਰਦਾ, ਇੱਥੇ ਅਵੇਲੇਬਲ ਨਹੀਂ ਹੈ ਤਾਂ ਅਵੇਲੇਬਲ ਕਰਾ ਦੂੰਗਾ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ।
ਹਾਂਜੀ ਅਗਰ ਸਰ ਉਹ ਜਲਦੀ ਤੋਂ ਜਲਦੀ ਬਾਏ ਕਰਦੇ ਆ, ਫਿਰ ਤਾਂ ਕਰਾ ਸਕਦੇ ਆ, ਪਰ ਉਹਦੇ ਵਿੱਚ ਵੀ ਇੱਕ ਦੋ ਦਿਨ ਦਾ ਟਾਈਮ ਚਾਹੀਦਾ ਹੈ ਸਾਨੂੰ।
ਹਾਂ, ਮਤਲਬ ਜੇ ਜਿੰਨੀ ਜਲਦੀ ਆ ਕੇ ਆਰਡਰ ਪਲੇਸ ਕਰਦੇ ਆ, ਤੁਸੀਂ ਉਨੀ ਜਲਦੀ ਉਹਨਾਂ ਨੂੰ ਮੁਹੱਈਆ ਕਰਵਾ ਦੋਗੇ।
ਹਾਂ, ਅਸੀਂ ਕਰਾ ਕੇ ਕਰ।
ਪਰ ਆਹ ਬੜੀ ਅੱਛਾ, ਆਹ ਆਹ ਕਿਹੜਾ ਡਿਜ਼ਾਈਨ ਹੋਇਆ ਜੀ? ਇਹ ਤਾਂ ਫੌਜੀ ਡਿਜ਼ਾਈਨ ਲੱਗਦਾ ਮੈਨੂੰ।
ਹਾਂਜੀ ਸਰ, ਇਹ ਥੋੜਾ ਡਿਫਰੈਂਟ ਡਿਜ਼ਾਈਨ ਆ।
ਹੂੰ
ਫੌਜੀ ਦੇ ਵਿੱਚ ਗ੍ਰੀਨ ਕਲਰ ਆ ਜਾਂਦਾ, ਇਹਨਾਂ ਨੇ ਬਲੈਕ ਤੇ ਬਲੂ ਦਾ ਕੰਬੀਨੇਸ਼ਨ ਦਿੱਤਾ ਹੋਇਆ ਆ।
ਹੂੰ ਬਹੁਤ ਸ਼ਾਈਨਿੰਗ ਹੈ ਔਰ ਕਿਸੇ ਨੇ ਵੇਅਰ ਕੀਤਾ ਹੋਊਗਾ ਪਾਰਟੀ ਵਿੱਚ ਤਾਂ ਬਹੁਤ ਡਿਫਰੈਂਟ ਲੱਗੇਗਾ।
ਹਾਂਜੀ, ਬਹੁਤ ਡਿਫਰੈਂਟ ਲੱਗੇਗਾ।
ਇਹਦੇ ਜਿੱਤੇ ਐਕਸਟਰਾ ਐਫਰਟ ਲੱਗੇ ਆ, ਐਕਸਟਰਾ ਡਿਜ਼ਾਈਨ ਕੀਤਾ ਗਿਆ, ਤਾਂ ਇਹਦੇ ਤੇ ਕੋਈ ਐਕਸਟਰਾ ਚਾਰजेस ਨਹੀਂ?
ਨਹੀਂ ਸਰ, ਬਿਲਕੁਲ ਵੀ ਨਹੀਂ ਆ, ਸਿਮਿਲਰ ਹੀ ਆ।
ਸਿਮਿਲਰ ਹੀ ਆ, ਮਤਲਬ ਚੁਆਇਸ ਤੁਸੀਂ ਕਰਨੀ ਹੈ।
ਹਾਂਜੀ
ਅੱਛਾ, ਮੰਨ ਲਓ ਹੁਣ ਮੈਂ ਲੈਣ ਆਇਆ, ਅਸੀਂ ਪਿਛਲੀ ਵਾਰ ਲੁਧਿਆਣੇ ਗਏ ਸੀ, ਉੱਥੋਂ ਵੀ ਸਾਨੂੰ ਪੰਦਰਾਂ ਸੌ ਰੁਪਏ ਦਾ ਹੀ ਬਲੇਜ਼ਰ ਮਿਲ ਰਿਹਾ ਸੀ ਹੋਲਸੇਲ ਵਿੱਚ, ਸਿਮਿਲਰ ਪ੍ਰਾਈਸ ਇੱਥੇ ਲੱਗ ਰਿਹਾ।
ਜੀ।
ਮੰਨ ਲਓ ਮੈਨੂੰ ਪੰਜ ਪਸੰਦ ਆ ਗਏ, ਕੁਝ ਐਕਸਟਰਾ ਡਿਸਕਾਊਂਟ ਮਿਲ ਸਕਦਾ?
ਹਾਂਜੀ, ਥੋ ਜ਼ਰੂਰ ਦੇਵਾਂਗੇ ਥੋੜਾ ਬਹੁਤਾ ਡਿਸਕਾਊਂਟ ਜਿੰਨਾ ਬਣੇਗਾ ਉਹਦਾ।
ਕੱਲਾ ਪੰਦਰਾਂ ਸੌ ਚਾਰਜ ਨਹੀਂ ਕਰੂੰਗੇ, ਜੇ ਮੈਂ ਪੰਜ ਪਰਚੇਜ਼ ਕਰ ਰਿਹਾ।
ਨਹੀਂ, ਫਿਰ ਜਾ ਜੋ ਸਭ ਤੋਂ ਜ਼ਿਆਦਾ ਸ਼ਾਪਿੰਗ ਕਰਦਾ, ਉਹਨੂੰ ਅਸੀਂ ਵਧੀਆ ਡਿਸਕਾਊਂਟ ਦਿੰਨੇ ਹੁੰਨੇ ਆ, ਖੁਸ਼ ਕਰਕੇ ਭੇਜਾਂਗੇ ਉਹਨਾਂ ਨੂੰ।
ਖੁਸ਼ ਕਰਦੇ ਹਾਂ ਤਾਂ ਜੋ ਜਾ ਕੇ ਉਹਨੂੰ ਦੱਸੇ ਕਿ ਤੁਸੀਂ ਲੁਧਿਆਣੇ ਵਾਲਿਆਂ ਦੇ ਹੀ ਜਾਣਾ।
ਜੀ ਹਾਂਜੀ
ਅੱਛਾ, ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਤੁਸੀਂ ਚੈੱਕ ਆਊਟ ਕਰ ਲਿਓ, ਵੀਡੀਓਜ਼ ਚੈੱਕ ਕਰ ਲਿਓ, ਇੰਸਟਾਗ੍ਰਾਮ ਚੈੱਕ ਕਰ ਲਿਓ, YouTube, Facebook check ਕਰ ਲਿਓ, ਇਹ ਰੇਟ ਤੁਹਾਨੂੰ ਲੁਧਿਆਣੇ ਵੀ ਨਹੀਂ ਮਿਲਣ ਵਾਲਾ। ਹੋ ਸਕਦਾ ਕਈ ਜਣੇ ਘੱਟ ਰੇਟ ਦਿੰਦੇ ਹੋਣ, ਲੇਕਿਨ ਫੈਬਰਿਕ ਨੂੰ ਜ਼ਰੂਰ ਕੰਪੇਅਰ ਕਰਨਾ ਬਹੁਤ ਜ਼ਰੂਰੀ ਆ। ਆਪਣੇ ਸ਼ਹਿਰ 'ਚ ਆ ਕੇ ਤੁਸੀਂ ਫੈਬਰਿਕ ਨੂੰ ਚੈੱਕ ਕਰ ਸਕਦੇ, ਕੰਪੇਅਰ ਕਰ ਸਕਦੇ, ਕਿਉਂਕਿ ਵੀਡੀਓ ਵਿੱਚ ਫੈਬਰਿਕ ਨੂੰ ਕੰਪੇਅਰ ਨਹੀਂ ਕਰ ਸਕਦੇ। ਮੈਡਮ, ਆਹ ਜਿਹੜੀਆਂ ਜੈਕਟਸ ਇਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ, ਥਰੂ ਆਊਟ ਈਅਰ ਹੀ ਇਹਦੀ ਡਿਮਾਂਡ ਰਹਿੰਦੀ ਹੈ, ਤਾਂ ਇਹਨਾਂ ਦਾ ਹੁਣ ਪ੍ਰਾਈਸ ਕਿੰਨਾ ਘਟ ਗਿਆ ਜੀ?
ਜੀ। ਸਰ, ਇਹ ਤੁਹਾਨੂੰ ਸਿਰਫ ਤੇਰਾਂ ਸੌ ਦੀ ਰੇਂਜ 'ਚ ਮਿਲਣਗੀਆਂ।
ਪਿਛਲੀ ਵਾਰ ਕਿੰਨੇ ਦੀ ਸੀਗੀ?
ਸਰ, ਪਿਛਲੀ ਵਾਰ ਇਹ ਸਤਾਰਾਂ ਸੌ ਦੀ ਰੇਂਜ 'ਚ ਸੀਗੀਆਂ।
ਸਤਾਰਾਂ ਸੌ ਸੀ ਤੇ ਹੁਣ ਤੇਰਾਂ ਸੌ ਦੀ ਹੋ ਗਈ ਆ।
ਹਾਂਜੀ ਜੀ।
ਵੀਡੀਓ ਚੈੱਕ ਕਰ ਲੈਣੀ ਹੈ, ਪਿਛਲੀ ਵਾਰ ਕੋਈ ਫਰਕ ਤਾਂ ਨਹੀਂ ਹੈਗਾ?
ਨਹੀਂ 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 ਸਰ, ਬਿਲਕੁਲ ਨਹੀਂ ਹੈ।
ਮੈਨੂੰ ਲੱਗਦਾ ਸ਼ਾਇਦ ਪੰਦਰਾਂ ਸੌ ਦੀ ਸੀਗੀ।
ਨਹੀਂ ਸਰ, ਇਹਦਾ ਪ੍ਰਾਈਸ ਸੀਗਾ, ਉਸ ਤੋਂ ਬਾਅਦ ਡਿਸਕਾਊਂਟ ਕਰਕੇ ਉਹਨਾਂ ਨੂੰ ਪੰਦਰਾਂ ਸੌ ਦੀ ਦਿੱਤੀ ਸੀਗੀ। ਹੁਣ ਉਸ ਤੋਂ ਵੀ ਵੱਧ ਡਿਸਕਾਊਂਟ ਆ, ਤੇਰਾਂ ਸੌ ਦੀ ਆ ਇਹ।
ਤੇ ਇਹਦੀ ਕੁਆਲਿਟੀ ਵਿੱਚ ਕੋਈ ਫਰਕ ਤਾਂ ਨਹੀਂ ਆਇਆ?
ਨਹੀਂ ਸਰ, ਸਿਮਿਲਰ ਕੁਆਲਿਟੀ ਆ, ਸਿਰਫ ਉਹੀ ਸਟਾਕ ਆ, ਸਿਰਫ ਇਹਦੇ ਕਲਰ ਔਰ ਡਿਜ਼ਾਈਨ ਆਏ ਹੋਏ ਆ।
ਡਿਜ਼ਾਈਨ ਤਾਂ ਪਹਿਲਾਂ ਨਾਲੋਂ ਵੱਧ ਗਿਆ, ਕਲਰ ਮੇਰੇ ਖਿਆਲ ਪਿਛਲੀ ਵਾਰ ਹੈ ਨਹੀਂ ਸੀਗਾ।
ਹਾਂਜੀ, ਨਹੀਂ ਸੀ ਸਰ।
ਇਹਦੇ ਨਾਲ ਦੀ ਜੈਕਟ ਤਾਂ ਮੈਂ ਲੈ ਕੇ ਗਿਆ ਔਰ ਮੈਂ ਪੰਦਰਾਂ ਸੌ ਹੀ ਪੇ ਕੀਤਾ ਸੀਗਾ।
ਜੀ ਜੀ
ਤੇ ਆਹ ਨਵਾਂ ਆਇਆ ਜੀ ਸਟਾਕ।
ਹਾਂਜੀ
ਹੂੰ ਅੱਛਾ, ਆਹ ਜੈਕਟ ਬਹੁਤ ਸੋਹਣੀ ਲੱਗ ਰਹੀ ਹੈ ਜੀ, ਜੇ ਕਿਸੇ ਨੇ ਬਾਹਰ ਜਾਣਾ, ਆਹ ਜੈਕਟ ਬੜੀ ਅੱਛੀ, ਅੰਦਰੋਂ ਦੇਖੋ ਡਿਜ਼ਾਈਨ ਕਿੰਨਾ ਸੋਹਣਾ।
ਸਰ, ਇਹ ਪਾਵਰ ਬੈਂਕ ਵੀ ਇਹਦੇ ਨਾਲ ਅਟੈਚ ਹੁੰਦਾ ਆ।
ਆਹ ਸਮਝਾਓ ਜੀ, ਪਾਵਰ ਬੈਂਕ ਇਹਨਾਂ ਕਿੱਦਾਂ ਅਟੈਚ? ਸਕੂਟਰੀ ਦਾ ਸੁਣਿਆ ਸੀ ਪਾਵਰ ਬੈਂਕ ਵਾਲੀਆਂ, ਜੈਕਟ ਵੀ ਆ ਗਈ ਹੈ।
ਨਹੀਂ ਸਰ, ਪਾਵਰ ਬੈਂਕ ਵਾਲੀ ਜੈਕਟਸ ਵੀ ਆ ਗਈਆਂ। ਸਭ ਤੋਂ ਵੱਧ ਆ ਕਿ
ਇਹ ਮਤਲਬ ਪਾਵਰ ਬੈਂਕ ਚਾਰਜ ਕਰ ਦਿੰਦੀ ਹੈ?
ਨਹੀਂ ਸਰ, ਉਹ ਜੈਕਟ ਚਾਰਜ ਕਰਦੀ ਆ ਜੀ।
ਅੱਛਾ, ਪਾਵਰ ਬੈਂਕ ਜੈਕਟ ਚਾਰਜ ਕਰਦੀ ਹੈ।
ਜਿਵੇਂ ਕਿ ਤੁਸੀਂ ਬਾਹਰ ਜਾ ਰਹੇ ਹੋ, ਤੁਹਾਨੂੰ ਬਹੁਤ ਜ਼ਿਆਦਾ ਠੰਡ ਆ ਬਾਹਰਲੇ ਏਰੀਆ 'ਚ, ਸਿਰਫ ਇਹ 'ਚ ਪਾਵਰ ਬੈਂਕ ਅਟੈਚ ਕਰੋਗੇ, ਜੈਕਟ ਇੰਨੀ ਗਰਮ ਹੋ ਜਾਏਗੀ, ਤੁਹਾਨੂੰ ਅੰਦਰ ਕੁਝ ਪਾਉਣ ਦੀ ਲੋੜ ਨਹੀਂ ਪਏਗੀ ਜੈਕਟ ਤੋਂ ਇਲਾਵਾ, ਸਿਰਫ ਨਾਰਮਲ ਟੀ-ਸ਼ਰਟ ਪਾ ਕੇ ਵੀ ਜਾ ਸਕਦੇ ਹੋ।
ਮਤਲਬ ਘਰ 'ਚ ਵੀ ਮੰਨ ਲਓ ਤੁਹਾਨੂੰ ਲੱਗਦਾ ਠੰਡ ਲੱਗ ਰਹੀ ਆ, ਇਹਨੂੰ ਵੇਅਰ ਕਰਕੇ ਸੋ ਜਾਓ, ਰਜਾਈ ਦੀ ਲੋੜ ਨਹੀਂ।
ਹਾਂ, ਸੋ ਈਜ਼ੀਲੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਜੀ। ਜੀ, ਸਭ ਤੋਂ ਵੱਧ ਇਹਦਾ ਫੈਬਰਿਕ ਵੀ ਇੰਨਾ ਵਧੀਆ ਕਿ ਇਹ ਤੇ ਕੋਈ ਬੂਰ ਵਗੈਰਾ ਕੁਛ ਆਉਣ ਦੀ ਉਹ ਵੀ ਨਹੀਂ ਹੈ।
ਇਹ ਕਿੰਨੇ ਰੁਪਏ ਦੀ ਹੈ ਜੀ? ਹੂੰ, ਬੁਰ ਵੀ ਨਹੀਂ ਆਉਣੀ। ਅੱਛਾ, ਇਹ ਇਹਦਾ ਕਿੰਨਾ ਪ੍ਰਾਈਸ ਹੈ ਜੀ?
ਸਰ, ਇਹ ਸਤਾਰਾਂ ਸੌ ਦੀ ਰੇਂਜ 'ਚ ਔਰ ਇਹ ਤੁਹਾਨੂੰ ਪੰਦਰਾਂ ਸੌ ਦੀ ਰੇਂਜ 'ਚ ਪਏਗਾ।
ਮਤਲਬ ਚਾਰ ਸੌ ਰੁਪਏ, ਲਓ ਜੀ, ਪਾਵਰ ਬੈਂਕ ਵਾਲੀ ਜੈਕਟ ਤੁਹਾਨੂੰ ਮਹਿਜ ਤੇ ਮਹਿਜ ਪੰਦਰਾਂ ਸੌ ਰੁਪਏ ਵਿੱਚ। ਤੁਸੀਂ ਮੰਨ ਲਓ ਕੈਨੇਡਾ, ਅਮਰੀਕਾ ਚਲੇ ਗਏ ਹੋ, ਇੱਥੋਂ ਆ ਜੈਕਟ ਲੈ ਕੇ, ਉੱਥੇ ਤੁਹਾਨੂੰ ਠੰਡ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਉੱਥੇ ਕਈ ਵੇਲੇ ਮਾਈਨਸ 'ਚ ਵੀ ਟੈਂਪਰੇਚਰ ਚੱਲ ਜਾਂਦਾ। ਤੁਸੀਂ ਕੁਝ ਨਹੀਂ ਕਰਨਾ, ਸਿਰਫ ਪਾਵਰ ਬੈਂਕ ਜੇਬ 'ਚ ਪਾਣਾ, ਤੁਹਾਨੂੰ ਸਰਦੀਆਂ 'ਚ ਵੀ ਗਰਮੀਆਂ ਦਾ ਅਹਿਸਾਸ ਕਰਾ ਦੇਣਗੇ।
ਔਰ ਸਭ ਤੋਂ ਵਧੀਆ ਇਹਦੀ ਈਜ਼ੀ ਵਾਸ਼ ਹੋ ਜਾਂਦਾ ਆ ਇਹ।
ਅੱਛਾ, ਵਾਸ਼ ਵੀ ਹੋ ਜਾਂਦਾ। ਫਿਰ ਤਾਰ ਕਰੰਟ ਤਾਂ ਨਹੀਂ ਮਾਰਦੀ?
ਨਹੀਂ ਸਰ, ਬਿਲਕੁਲ ਵੀ ਨਹੀਂ।
ਚਲੋ, ਬਹੁਤ ਸ਼ੁਕਰੀਆ। ਆ ਫਿਰ ਉਹੀ ਬਰਫੀ ਵਾਲੀ ਆ ਗਈ ਜੈਕਟ ਨਾ ਮੇਰੇ ਖਿਆਲ। ਇਹਦਾ ਪ੍ਰਾਈਸ ਕਿੰਨਾ? ਇਹ ਬਹੁਤ ਡਿਮਾਂਡ 'ਚ ਰਹਿੰਦੀ ਹੈ ਜੀ, ਕਲਾਕਾਰਾਂ ਨੇ ਬਹੁਤ ਪਾਈ ਹੁੰਦੀ ਹੈ ਇਹ।
ਸਰ ਇਹ ਸਿਮਲਰ ਇਹ ਸਿਮਲਰ ਆ ਸਰ, ਉਹਨਾਂ ਦੇ ਨਾਲ ਦੀ ਹੀ ਆ।
ਤੇਰਾਂ ਸੌ 'ਚ?
ਜੀ।
ਚਲੋ, ਇਹ ਤੇਰਾਂ ਸੌ 'ਚ ਮਿਲ ਜਾਊਗੀ। ਆ ਰੰਗ ਬਰੰਗੀਆਂ ਜੀ ਜਿਹੜੀਆਂ ਇਹ ਜੈਕਟਾਂ।
ਸਰ, ਇਹ ਸਿਰਫ ਹਜ਼ਾਰ ਦੀ ਰੇਂਜ 'ਚ ਆ।
ਨਹੀਂ, ਸੱਚੀ?
ਸੱਚੀ ਸਰ। ਡਬਲ ਸ਼ੇਡ, ਹਾਂਜੀ, ਉਹ ਵੀ ਡਬਲ ਸ਼ੇਡ।
ਇਹ ਹਜ਼ਾਰ ਰੁਪਏ ਦੀ? ਹੂੰ ਨਿੱਘੀ ਆ, ਕਾਫੀ ਨਿੱਘੀ ਆ।
ਇਹਦਾ ਅੰਦਰੋਂ ਵੀ ਫੈਬਰਿਕ ਕਾਫੀ ਅੱਛਾ, ਹਾਂਜੀ।
ਮਤਲਬ ਬੜੀ ਵਾਰ ਇਦਾਂ ਹੁੰਦਾ ਨਾ, ਮੈਂ ਮੇਰੇ ਵੀ ਕੁਝ ਨੋਨ ਆ, ਉਹ ਜਦੋਂ ਆਫ ਸੀਜ਼ਨ ਹੁੰਦਾ ਆ ਫਰਵਰੀ ਮਾਰਚ ਵਿੱਚ, ਚੰਡੀਗੜ੍ਹ, ਲੁਧਿਆਣੇ, ਜਲੰਧਰ ਜਾਂਦੇ ਆ ਕਿ ਉੱਥੇ ਫੈਕਟਰੀ ਆਊਟਲੈਟ ਤੇ sale ਲੱਗਣੀ ਆ ਅਪ ਟੂ ਸੱਤਰ ਜਾਂ ਅਪ ਟੂ ਅੱਸੀ, ਤਾਂ ਇਹ ਇੱਦਾਂ ਦਾ ਸਟਾਕ, ਇਹਨਾਂ ਦੀ ਇੰਨੀ ਅੱਛੀ ਕੁਆਲਿਟੀ, ਇੰਨਾ ਵਾਰਮ ਕੁਆਲਿਟੀ, ਮੇਰੇ ਖਿਆਲ ਉੱਥੇ ਵੀ ਉਹਨਾਂ ਨੂੰ ਦੋ ਹਜ਼ਾਰ ਦੀ ਤਾਂ ਪਊਗੀ, ਤੇ ਇੱਥੇ ਹਜ਼ਾਰ ਚ ਮਿਲ ਰਹੀ ਆ, ਤਾਂ ਇੱਕ ਵਾਰੀ ਗੇੜਾ ਮਾਰ ਲੈਣਾ ਚਾਹੀਦਾ।
ਜੀ। ਆਰਾਮ ਨਾਲ ਪਏਗੀ ਸਰ। ਸਿਰਫ ਹਜ਼ਾਰ 'ਚ। ਜੀ ਬਿਲਕੁਲ, ਮੋਸਟ welcome sir ਉਹਨਾਂ ਨੂੰ ਵੀ।
ਜੀ ਜੀ, ਤਬੀਅਤ ਖੁਸ਼ ਹੋ ਜਾਏਗੀ। ਹੁਣ ਇੱਧਰ ਭੈਣਾਂ ਵਾਲਾ ਵੀ ਦਿਖਾ ਦਈਏ ਥੋੜਾ ਪ੍ਰੋਗਰਾਮ, ਕਿਉਂਕਿ ਲੈ ਕੇ ਤਾਂ ਇੱਥੇ ਭਰਾਵਾਂ ਨੂੰ ਭੈਣਾਂ ਨਹੀਂ ਆਉਣਾ ਕਿ ਚਲੋ ਜੀ ਇੱਕ ਵਾਰੀ ਜਾ ਆਉਂਦੇ ਆ, ਪੀਬੀ ਬੱਤੀ ਵਾਲਿਆਂ ਨੇ ਕਿਹਾ ਇੱਕ ਵਾਰੀ ਆਪਾਂ ਜਾ ਆਉਂਦੇ ਆ।
ਜੀ ਬਿਲਕੁਲ।
ਔਰ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ, ਹਮੇਸ਼ਾ ਸਾਡੀਆਂ ਭੈਣਾਂ ਵੱਲੋਂ ਸਾਨੂੰ ਬਹੁਤ ਪਿਆਰ ਮਿਲਦਾ। ਜੀ ਮੈਮ, ਦਿਖਾ ਦਿਓ।
ਆ ਵੀ ਡਿਫਰੈਂਟ ਆਏਗਾ ਸਰ, ਕੁੜੀਆਂ ਲਈ, ਲੇਡੀਜ਼ ਲਈ, ਜੇ ਉਹ ਪਾਰਟੀ ਵਗੈਰਾ, ਸੂਟ ਵਗੈਰਾ, ਡਰੈਸ ਵਗੈਰਾ ਕੁਝ ਵੀ ਵੇਅਰ ਕਰਦੀਆਂ, ਉਹਨਾਂ ਨੂੰ ਆਪਸ਼ਨ ਹੁੰਦੀ ਕਿ ਸਾਡੇ ਕੋਲ ਆਪਸ਼ਨ ਨਹੀਂ ਆ ਪਾਉਣ ਨੂੰ।
ਹੂੰ ਹੂੰ
ਇਹ ਸਭ ਤੋਂ ਵਧੀਆ ਆਪਸ਼ਨ ਆ। ਸਭ ਤੋਂ ਪਹਿਲਾਂ ਇਹ ਜਿੱਪ ਦੀ ਆ, ਠੀਕ ਆ।
ਹੂੰ
ਦੂਸਰੀ ਪੂਰੀ ਇੰਨੀ ਸੌਫਟ ਆ, ਬਾਹਰੋਂ ਜਿੱਦਾਂ ਇਹਦਾ ਡਿਜ਼ਾਈਨ ਆ, ਅੰਦਰੋਂ ਇਸ ਤੋਂ ਵੀ ਜ਼ਿਆਦਾ ਸੌਫਟ ਆ। ਇਹ ਬਿਲਕੁਲ ਚੁੱਭਣ ਦਾ ਬਿਲਕੁਲ ਵੀ ਨਹੀਂ ਚੁੱਭਣਾ ਇਹ।
ਹੂੰ ਚੁੱਭਣ ਇਦਾਂ ਨਹੀਂ ਲੱਗਦਾ ਚੁੱਭੂਗੇ ਨਹੀਂ। ਹੂੰ
ਸਿਰਫ ਇਹਦਾ ਬਾਹਰੋਂ ਡਿਜ਼ਾਈਨ ਆ, ਅੰਦਰੋਂ ਬਿਲਕੁਲ ਪਲੇਨ ਆ। ਤੁਸੀਂ ਦੇਖ ਸਕਦੇ ਹੋ, ਅੰਦਰੋਂ ਬਿਲਕੁਲ ਪਲੇਨ ਆ।
ਹੂੰ ਇਹਦਾ ਪ੍ਰਾਈਸ ਕੀ ਰਹੇਗਾ ਜੀ?
ਸਰ, ਇਹਦਾ ਪ੍ਰਾਈਸ ਬਹੁਤ ਨਾਰਮਲ ਆ, ਸੱਤ ਸੌ, ਸੱਤ ਸੌ,
ਸੱਤ ਸੌ। ਬਈ ਮੈਂ ਜਦੋਂ ਇਹ ਮੈਡਮ ਨੇ ਚੱਕੀ ਨਾ, ਮੈਂ ਦੇਖੀ, ਮੈਂ ਕਿਹਾ ਵੀ ਚੱਲ ਦੋ ਹਜ਼ਾਰ ਕਹਿ ਕੇ ਪੰਦਰਾਂ ਸੌ ਤੱਕ ਆਣਗੇ, ਪਰ ਸੱਤ ਸੌ ਤਾਂ ਬਹੁਤ ਜਾਇਜ਼ ਹੈ, ਬਹੁਤ ਜਾਇਜ਼ ਹੈ।
ਸੱਤ ਸੌ, ਸੱਤ ਸੌ, ਸਿਰਫ ਸੱਤ ਸੌ ਸਰ। ਇਹ 'ਚ ਕਲਰ ਆਪਸ਼ਨ ਵੀ ਕਾਫੀ ਅੱਛੇ, ਤੁਸੀਂ ਦੇਖ ਸਕਦੇ ਹੋ।
ਵੀ ਚਲੋ ਜੇ ਹੁਣ ਨਾ ਵੀ ਪਈ ਨਾ, ਤੈਨੂੰ ਸਾਂਭ ਕੇ ਟਰੰਕ 'ਚ ਰੱਖ ਲਿਓ, ਅਲਮਾਰੀ 'ਚ ਰੱਖ ਲਿਓ, ਚਾਹੇ ਬੈੱਡ ਦੇ ਅੰਦਰ ਰੱਖ ਲਿਓ, ਅਗਲੇ ਸੀਜ਼ਨ 'ਚ ਜਦ ਤੁਸੀਂ ਪਾਣਾ ਨਾ, ਤਾਂ ਕੋਈ ਵੀ ਕਹਿ ਸਕਦਾ ਕਿ ਸਾਡੀ ਨੰਦਨੀ, ਸਾਡੀ ਪ੍ਰਿਯੰਕਾ, ਸਾਡੀ ਪਿੰਕੀ, ਸਾਡੀ ਨੈਣਾ ਵੀ ਬਹੁਤ ਮਹਿੰਗੇ ਕੱਪੜੇ ਪਾਉਂਦੀ ਆ।
ਜੀ
ਐ ਹੁਣ ਭਾਵੇਂ ਸੱਤ ਸੱਤ ਸੌ ਦੇ ਦਸ ਲੈ ਜਾਣ, ਸੱਤ ਹਜ਼ਾਰ ਹੀ ਬਣਨਾ।
ਜੀ ਜੀ,
ਅਗਲੀ ਵਾਰ ਕੱਲਾ ਕੱਲਾ ਪੀਸ ਸੱਤ ਹਜ਼ਾਰ ਦਾ ਲੱਗਣਾ। ਦੇਖਣ ਆ ਸਲੀਵਲੈਸ ਦਿਖਾ ਦਿਓ ਜੀ।
ਉਹ ਤਾਂ ਲੱਗੇਗਾ ਸਰ। ਇਹਦੀ ਸਰ ਚੈੱਕ ਕਰਕੇ ਦੇਖ ਸਕਦੇ ਹੋ, ਇਹ ਵੀ ਕਾਫੀ ਵਾਰਮ, ਇਹ ਵੀ ਬਹੁਤ ਸੌਫਟ ਆ, ਨਾਲੇ ਬਹੁਤ ਗਰਮ ਵੀ ਆ, ਔਰ ਇਹਦਾ ਪ੍ਰਾਈਸ ਸਭ ਤੋਂ ਜ਼ਿਆਦਾ ਜੈਨੂਅਨ ਆ।
ਇਹ ਪ੍ਰੀਤੀ ਜ਼ੰਟਾ ਇਦਾਂ ਦੀ ਬਹੁਤ ਪਾਉਂਦੀ ਹੁੰਦੀ ਸੀ। ਹੂੰ ਅੱਛਾ, ਲਾਈਟ ਵੇਟ ਲੱਗ ਰਹੀ ਹੈ, easy to carry ਹੈ ਨਾ।
ਬਿਲਕੁਲ ਲਾਈਟ weight, ਹਾਂਜੀ
ਇਹਦਾ ਕੀ ਪ੍ਰਾਈਸ ਰਹੇਗਾ ਜੀ?
ਸਰ, ਛੇ ਸੌ ਸਿਰਫ, ਹਾਂਜੀ, ਸਿਰਫ ਛੇ ਸੌ ਹੈ।
ਉਹਦੇ ਨਾਲ ਵੀ ਘਟ ਗਿਆ। ਕਮਾਲ ਕਮਾਲ।
ਇਹ 'ਚ ਕਲਰ ਵੀ ਦੇਖ ਸਕਦੇ ਹੋ, ਔਰ ਇਹਦਾ ਇਸ ਤੋਂ ਵੀ ਇੱਕ ਆਹ ਡਿਜ਼ਾਈਨ ਵੀ ਆਏਗਾ ਇਹਦਾ, ਆਹ ਦੇਖੋ,
ਹੂੰ ਇਹ ਬਹੁਤ ਇੰਪ੍ਰੈਸਿਵ ਹੈ। ਇਹ ਵੀ
ਨਾਲੇ ਕੈਪ ਹੈ ਇਹਦੇ ਰਿਮੂਵ ਵੀ ਕਰ ਸਕਦੇ ਆ। ਇਹ ਵੀ ਸੇਮ।
ਤੇ ਕੈਪ ਦੇ ਐਕਸਟਰਾ ਚਾਰजेस ਤਾਂ ਨਹੀਂ?
ਨਹੀਂ ਸਰ, ਸੇਮ ਪ੍ਰਾਈਸ,
ਇਹ ਵੀ ਛੇ ਸੌ।
ਇਹ ਵੀ ਛੇ ਸੌ ਚ।
ਔਰ ਸਾਈਜ਼ ਵੀ ਇੱਥੇ ਅਵੇਲੇਬਲ ਆ।
ਅੱਛਾ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਮੈਮ, ਇੱਥੇ ਮੰਨ ਲਓ ਐਲ ਵੀ ਦਾ ਟੈਗ ਲੱਗ ਗਿਆ, ਜ਼ਾਰਾ ਦਾ ਟੈਗ ਲੱਗ ਗਿਆ, ਇਹੀ ਛੇ ਸੌ ਵਾਲੀ ਛੇ ਹਜ਼ਾਰ ਦੀ ਹੋ ਜਾਣੀ।
ਛੇ ਹਜ਼ਾਰ ਦੀ ਹੋਣੀ ਸਰ।
ਤੇ ਤੁਸੀਂ ਟੈਗ ਟੂਕ ਵੀ ਲਾ ਦੇਣੇ ਜੇ ਲਵਾਉਣਾ ਹੋਵੇ।
ਨਹੀਂ ਸਰ, ਬਿਲਕੁਲ ਨਹੀਂ।
ਮੈਂ ਕਿਹਾ ਸ਼ਾਪਿੰਗ ਇੱਥੋਂ ਕਰ ਲਈਏ, ਟੈਗ ਕਿਤੇ ਹੋਰ ਲਵਾ ਲਈਏ, ਤਾਂ ਆਪ ਹੀ ਛੇ ਸੌ ਵਾਲੀ ਛੇ ਹਜ਼ਾਰ ਦੀ ਬਣ ਜਾਣੀ।
ਹਾਂਜੀ
ਬਾਕੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ, ਬਹੁਤ ਈਜ਼ੀ ਟੂ ਕੈਰੀ ਹੈ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਟੈਗ ਲੱਗਾ ਹੋਵੇ, ਤੁਸੀਂ ਕੱਪੜਾ ਪਾ ਕੇ ਤੁਹਾਨੂੰ ਫੀਲਿੰਗ ਅੱਛੀ ਆਵੇ, ਉਹਦੇ ਨਾਲ ਦੀ ਰੀਸ ਕੋਈ ਨਹੀਂ ਹੈ। ਵੈਸੇ ਤੇ ਵੀ ਟੈਗ ਲਗਵਾਇਆ ਸਟਿਚ ਗਲੋ ਦਾ, ਪਰ ਤੁਹਾਡੇ ਚਿਹਰੇ ਤੇ ਗਲੋ ਆਉਣਾ ਚਾਹੀਦਾ। ਤੁਸੀਂ ਕੈਰੀ ਵਧੀਆ ਕਰੋ, ਤੁਹਾਨੂੰ ਕੰਫਰਟੇਬਲ ਫੀਲ ਹੋਣਾ ਚਾਹੀਦਾ। ਸਭ ਤੋਂ ਵੱਡੀ ਕਾਮਯਾਬੀ ਇਹੀ ਹੁੰਦੀ ਹੈ ਅੱਛੇ ਕੱਪੜੇ ਦੀ।
ਜੀ।
ਜੀ ਮੈਮ, ਆਹ ਵੀ ਦਿਖਾ ਦਿਓ ਜੀ ਫਲਫੀ ਜੈਕਟਾਂ।
ਇਹ 'ਚ ਸਰ ਦੋ ਸਟੱਫ ਆਣਗੇ।
ਹੂੰ
ਸਭ ਤੋਂ ਫਸਟ ਇਹ ਕਾਟਨ ਦਾ ਸਟੱਫ ਆ ਉੱਪਰੋਂ, ਠੀਕ ਹੈ।
ਹੂੰ
ਸੈਕੰਡ ਸਟੱਫ ਆਏਗਾ ਆ ਵਾਲਾ, ਜੋ ਵਾਟਰਪ੍ਰੂਫ ਸਟੱਫ ਹੁੰਦਾ ਆ।
ਹੂੰ ਉਹ ਪਿੱਛੇ ਵੀ ਦੇਖਿਆ ਵਾਟਰਪ੍ਰੂਫ ਹੀ ਸੀਗੇ ਨਾ।
ਹਾਂਜੀ, ਜਿਵੇਂ ਕਿ ਕਈਆਂ ਨੂੰ ਆਪਸ਼ਨ।
ਹੂੰ ਇਹ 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 ਕਾਟਨ ਦਾ ਸਟੱਫ ਹੈ।
ਹਾਂਜੀ
ਹੂੰ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਸਰ, ਇਹ ਸਿਰਫ ਬਾਰਾਂ ਦੀਆਂ ਜੀ।
ਬਾਰਾਂ ਸੌ ਰੁਪਏ ਜੀ। ਉੱਦਾਂ ਅਰਲੀਅਰ ਕਿੰਨਾ ਸੀਗਾ ਜੀ?
ਅਰਲੀਅਰ ਸਤਾਰਾਂ ਜਾਂ ਫਿਰ ਪੰਦਰਾਂ ਸੌ ਸੀ ਸਰ।
ਮਤਲਬ ਘਟਾਇਆ ਤੁਸੀਂ ਇਹ 'ਚ ਵੀ।
ਹਾਂਜੀ
ਹੁਣ ਮੈਨੂੰ ਲੱਗਦਾ ਜਿਹੜੀ ਲਾਗਤ ਲਾਗਤ ਹੈ, ਇਹ ਜਾਂਦੇ ਜਾਂਦੇ ਕਹਿੰਦੇ ਉਨੀ ਕੀ ਲੈ ਲਈਏ, ਹਨਾ?
ਜੀ।
ਨਹੀਂ ਤਾਂ ਫਿਰ ਇਹਨਾਂ ਨੂੰ ਵੀ ਸਟਾਕ ਸਾਂਭਣਾ ਪੈਣਾ, ਪਰ ਇਹ ਚਾਹੁੰਦੇ ਆ।
ਜੇ ਇਹ ਵੀ ਇਹ ਜ਼ਿਆਦਾ ਬਾਏ ਕਰਦੇ ਆ ਜਾਂ ਵਧੀਆ ਸ਼ਾਪਿੰਗ ਕਰਦੇ ਆ, ਤਾਂ ਇਹ 'ਚ ਵੀ ਇਹਨਾਂ ਨੂੰ ਡਿਸਕਾਊਂਟ ਹੋਏਗਾ ਔਰ ਵਧੀਆ ਡਿਸਕਾਊਂਟ ਹੋਏਗਾ।
ਹੂੰ ਤੇ ਜੇ ਕੋਈ PB ਬੱਤੀ ਦਾ ਨਾਮ ਲੈ ਕੇ ਆਉਂਦਾ, ਫਿਰ ਕਹਿੰਦਾ ਕਿ ਨੈਣਾ ਜੀ ਤੁਹਾਡੀ ਵੀਡੀਓ ਦੇਖੀ ਸੀਗੀ, ਸਾਨੂੰ ਡਿਸਕਾਊਂਟ ਦਵਾਓ।
ਫਿਰ ਤਾਂ ਉਹਨਾਂ ਨੂੰ ਹੋਰ ਵੀ ਵਧੀਆ ਡਿਸਕਾਊਂਟ ਮਿਲੇਗਾ ਸਰ।
ਚਲੋ ਜੀ, ਤੁਸੀਂ ਆ ਕੇ ਸਾਡਾ ਜ਼ਿਕਰ ਕਰ ਲੈਣਾ, ਮੈਮ ਤੁਹਾਨੂੰ ਹੋਰ ਡਿਸਕਾਊਂਟ ਦੇ ਦੇਣਗੇ। ਮੈਡਮ, ਹੋਰ ਕੋਈ ਸਟੱਫ ਦਿਖਾਓ। ਇੱਧਰ ਕੁੜਤੇ ਵੀ ਨਜ਼ਰ ਆ ਰਹੇ, ਮੇਰੇ ਖਿਆਲ ਪਿਛਲੀ ਵਾਰ ਅਸੀਂ ਇਹ ਨਹੀਂ ਦਿਖਾਏ।
ਇੱਕ ਆ ਵੀ ਆਏਗਾ ਸਰ ਲੌਂਗ ਦੇ ਵਿੱਚ।
ਹੂੰ ਹੂੰ
ਅਗਰ ਉਹ ਕੋਈ ਬਾਏ ਨਹੀਂ ਕਰਦਾ, ਉਹਨਾਂ ਨੂੰ ਲੱਗਦਾ ਕਿ ਜ਼ਿਆਦਾ ਸਟੱਫ ਹੀ ਹੈ, ਤਾਂ ਫਿਰ ਇਹ ਵੀ ਆ ਜਾਏਗਾ ਲਾਈਟ ਵੇਅਰ 'ਚ।
ਹੂੰ ਹੂੰ ਇਹ ਚਾਹੇ ਦਿਖਾਈਏ ਕੋਈ, ਇਹ ਵੀ ਲਾਈਟ weight ਹੀ ਹੈ, ਕੋਈ ਇੰਨਾ ਹੈਵੀ ਨਹੀਂ ਹੈ।
ਨਹੀਂ, ਉਹ ਕ੍ਰੌਪ 'ਚ ਆਏਗੀ ਸਰ।
ਹੂੰ
ਜਿੱਦਾਂ ਉਹਨਾਂ ਨੂੰ ਕਈ ਨੂੰ ਹੁੰਦਾ ਨਾ ਕਿ ਨਹੀਂ, ਉਹ ਕ੍ਰੌਪ 'ਚ ਬਹੁਤ ਹੈਵੀ ਹੈ, ਤਾਂ ਇਹ ਲਾਈਟ weight 'ਚ ਵੀ ਆ ਜਾਏਗੀ ਉਹਨਾਂ ਨੂੰ।
ਪ੍ਰਾਈਸ
ਇਹ ਹਜ਼ਾਰ ਦੀ ਪਏਗੀ ਉਹਨਾਂ ਨੂੰ।
ਤੇ ਆਹ ਵਾਲੀ ਜੀ?
ਇਹ ਸਰ ਸਿਰਫ ਬਾਰਾਂ ਦੀ ਆ, ਬਾਰਾਂ ਸੌ ਦੀ।
ਹੂੰ ਹੂੰ ਬਹੁਤ ਅੱਛੀ ਹੈ ਜੀ, ਬਹੁਤ ਕਮਾਲ ਕੀਤੀ ਪਈ ਹੈ ਤੁਸੀਂ। ਔਰ ਸਾਡੇ ਸ਼ਹਿਰ ਵਾਸੀਆਂ ਦਾ, ਜ਼ਿਲ੍ਹਾ ਵਾਸੀਆਂ ਦਾ ਫਾਇਦਾ ਹੀ ਹੋਣਾ। ਮੈਂ ਜਿਵੇਂ ਲਾਸਟ ਵੀਡੀਓ 'ਚ ਕਿਹਾ ਸੀਗਾ ਕਿ ਜ਼ਿਲ੍ਹੇ ਦੀ ਸਭ ਤੋਂ ਸਸਤੀ ਦੁਕਾਨ, ਹੁਣ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ ਜੇ ਤੁਸੀਂ ਲੁਧਿਆਣੇ ਨਾਲ ਵੀ ਕੰਪੇਅਰ ਕਰ ਲਓਗੇ, ਬਹੁਤ ਸਸਤੀ ਦੁਕਾਨਾਂ 'ਚੋਂ ਇੱਕ ਦੁਕਾਨ ਹੈ। ਹੁਣ ਆਪਾਂ ਲੌਂਗ ਡਰੈਸਸ ਦਿਖਾਣੀ ਹੈ, ਤਾਂ ਇਹ ਵੀ ਵਾਰਮ ਹੈ।
ਨਹੀਂ ਸਰ, ਇਹ ਵਾਰਮ ਆ, ਇਹ ਡੈਨਿਮ ਚ ਆਏਗੀ।
ਹੂੰ
ਇਹ ਜਿੱਦਾਂ ਹੁਣ ਜੋ ਮੰਥ ਚੱਲ ਰਿਹਾ, ਉਹ ਵੇਅਰ ਹੋ ਸਕਦੀ ਹੈ।
ਹੂੰ ਅੱਛਾ, ਆਹ ਦਿਖਾਓ, ਬਟਨ ਬਹੁਤ ਸਿਲੈਕਟ ਕਰ ਕਰਕੇ ਲਾਉਂਦੇ ਆ ਇਹ, ਕੋਈ ਕੰਪਰੋਮਾਈਜ਼।
ਇਹਦੇ ਬਾਜ਼ੂ ਤੇ ਵੀ ਡਿਜ਼ਾਈਨ ਆਏਗਾ, ਇਹ ਪੂਰੇ ਡਿਜ਼ਾਈਨਰ ਆਏਗਾ।
ਹਾਂ
ਕਿਸੇ ਦੀ ਬਾਜ਼ੂ ਲੰਬੀ ਹੈ ਤਾਂ ਇਹ ਸੌਫਟ ਕਰਕੇ ਡਬਲ ਡਿਜ਼ਾਈਨ ਬਣਾ ਸਕਦੇ ਆ।
ਹੂੰ ਅੱਛਾ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਫਿਟਿੰਗ ਨਹੀਂ ਆਉਂਦੀ ਬਾਈ ਚਾਂਸ, ਤਾਂ ਆਲਟਰ ਕਰਵਾ ਦਿੰਦੇ ਤੁਸੀਂ, ਫਿਟਿੰਗ ਕਰਾ ਦਿੰਦੇ, ਇੱਥੇ ਕਰਾ ਕੇ ਦਿੰਦੇ, ਉਹਦੇ ਕੋਈ ਐਕਸਟਰਾ ਚਾਰਜਸ?
ਹਾਂਜੀ, ਹੋ ਜਾਂਦੀ ਹੈ ਸਰ। ਹਾਂਜੀ, ਬਿਲਕੁਲ ਇੱਥੋਂ ਕਰਾ ਕੇ। ਨਹੀਂ ਸਰ, ਬਿਲਕੁਲ ਵੀ ਨਹੀਂ।
ਹੂੰ ਮੈਮ, ਆਹ ਦਿਖਾਓ ਜੀ ਸਟੱਫ, ਇਹ ਆਰਟੀਕਲਸ ਦਿਖਾਓ, ਕਿਉਂਕਿ ਪਿਛਲੀ ਵਾਰ ਅਸੀਂ ਦਿਖਾਏ ਨਹੀਂ ਇਹ।
ਇਹ ਵੀ ਸਰ ਆਣਗੇ, ਇਹ ਵੀ ਪੂਰੇ ਵਾਰਮ ਚ ਆਏਗਾ।
ਹੂੰ
ਇਹ ਪੂਰਾ ਨੈਕ ਬੰਦ ਆਏਗਾ ਇਹਨਾਂ ਦੇ, ਹਾਈ ਨੈਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਦਾ ਸਟਫ ਬਿਲਕੁਲ ਜੀ।
ਅੱਛਾ, ਪਾਕਟ ਵੀ ਦੇਤੀ ਨਾਲ ਨਾ।
ਔਰ ਦੇਖ ਸਕਦੇ ਹੋ ਸਾਈਜ਼ ਵੀ ਅਵੇਲੇਬਲ ਆ ਔਰ ਬਿਲਕੁਲ ਫਿਟਿੰਗ ਦੇ ਵਿੱਚ ਜੀ।
ਹੂੰ ਸਟ੍ਰੈਚੇਬਲ ਹੈ। ਪ੍ਰਾਈਸ ਕੀ ਹੋਏਗਾ ਜੀ?
ਸਰ ਦੱਸੋ।
ਮੈਂ ਮੈਂ ਗੈਸ ਕਰੂੰਗਾ ਜੀ ਪਿਛਲੀ ਵਾਰੀ ਮੈਂ ਆਪਣੀ ਵਾਈਫ ਨੂੰ ਲੈ ਕੇ ਦਿੱਤਾ ਸੀ, ਉਦੋਂ ਉਹਨਾਂ ਨੇ ਸਾਨੂੰ ਸਤਾਰਾਂ ਸੌ ਦਾ ਦਿੱਤਾ ਸੀ, ਇੱਦਾਂ ਸਤਾਰਾਂ ਅਠਾਰਾਂ ਸੌ ਦਾ।
ਸਰ, ਇਸ ਵਾਰੀ ਇਹ ਸਿਰਫ ਹਜ਼ਾਰ ਦਾ ਆ।
ਨਹੀਂ, ਇੱਥੋਂ ਨਹੀਂ ਮੈਂ ਲਿਆ ਸੀ, ਕਿਤੇ ਹੋਰੋਂ ਲਿਆ ਸੀਗਾ। ਉਹਨਾਂ ਨੇ ਕਿਹਾ ਜੀ ਤੁਹਾਨੂੰ ਬਾਜ਼ਾਰ 'ਚ ਸਭ ਤੋਂ ਸਸਤਾ ਦੇ ਰਹੇ ਹਾਂ, ਸਭ ਤੋਂ ਸਸਤਾ ਕਹਿ ਕੇ ਸਤਾਰਾਂ ਅਠਾਰਾਂ ਸੌ ਰੁਪਇਆ ਲਾਇਆ ਸੀ।
ਇੱਥੇ ਇਹ ਸਿਰਫ ਹਜ਼ਾਰ ਦਾ ਮਿਲੇਗਾ।
ਚਲੋ, ਮੈਨੂੰ ਹੁਣ ਘਰ ਵੀ ਲਿਜਾਣਾ ਪਏਗਾ ਕਿਉਂਕਿ ਮੈਂ ਜ਼ਿਕਰ ਕਰ ਦਿੱਤਾ।
ਜੀ ਬਿਲਕੁਲ।
ਜੀ ਜੀ ਆ ਆ ਵੀ ਦਿਖਾਓ ਜੀ।
ਇਹ 'ਚ ਸਰ ਕਾਫੀ ਡਿਜ਼ਾਈਨ ਹੈ, ਇੱਕ ਜੋ ਤੁਸੀਂ ਫੜਿਆ ਉਹ ਵੀ ਡਿਜ਼ਾਈਨ ਆਏਗਾ, ਉਸ ਤੋਂ ਇਲਾਵਾ ਇੱਕ ਆਹ ਡਿਜ਼ਾਈਨ ਆਏਗਾ, then ਆਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ।
ਹੂੰ ਹੂੰ ਹਾਂ, ਇਹ ਫਰਵਰੀ ਮਾਰਚ ਵਿੱਚ ਪੈ ਵੀ ਜਾਣੇ, ਫੰਕਸ਼ਨਸ ਤਾਂ ਆਉਣੇ ਹੀ ਆ ਹੁਣ।
ਆਰਾਮ ਨਾਲ ਪਏਗਾ ਸਰ। ਔਰ ਸਟ੍ਰੈਚੇਬਲ ਆ, ਜਿਨ੍ਹਾਂ ਦਾ ਸਾਈਜ਼ ਆ ਉਸ ਤੋਂ ਵੀ ਅਗਰ ਥੋੜਾ ਪਲੱਸ ਸਾਈਜ਼ ਪਾਉਂਦੇ ਤਾਂ ਉਹਨਾਂ ਦੇ ਵੀ ਆ ਜਾਏਗਾ।
ਹੂੰ ਮੰਨ ਲਓ ਤੁਹਾਡੇ ਸਾਈਜ਼ ਤੇ ਕੋਈ ਸਾਡੀ ਭੈਣ ਆਂਦੀ ਆ, ਮਿਲ ਜਾਏਗਾ। ਥੋੜੀ ਭੈਣ ਰੱਜੀ ਪੁੱਜੀ ਆਉਂਦੀ ਆ, ਖਾਂਦੇ ਪੀਂਦੇ ਘਰ ਤੋਂ, ਉਹ ਵੀ ਮਿਲ ਜਾਏਗਾ।
ਉਹ ਵੀ ਹਾਂਜੀ, ਉਹ ਵੀ ਮਿਲ ਜਾਏਗਾ
ਜੇ ਕੋਈ ਸਾਡੀ ਭੈਣ ਥੋੜੀ ਲੰਬੀ ਆ, ਉਹ ਵੀ ਸਾਈਜ਼ ਮਿਲ ਜਾਏਗਾ।
ਉਹਨੂੰ ਵੀ। ਹਾਂਜੀ
ਤੇ ਡਿਸਕਾਊਂਟ ਕਿੰਨਾ ਮਿਲ ਜਾਏਗਾ?
ਸਰ, ਵੈਸੇ ਤਾਂ ਇਹਨਾਂ ਦੇ ਪ੍ਰਾਈਸ ਤੁਹਾਨੂੰ ਮੈਂ ਦੱਸਿਆ ਹੋਇਆ ਡਿਸਕਾਊਂਟ ਕਰਕੇ, ਜੇ ਉਹ ਤੁਹਾਡਾ ਨਾਮ ਲੈ ਕੇ ਆਉਂਦੇ ਫਿਰ ਤਾਂ ਉਹਨਾਂ ਨੂੰ ਹੋਰ ਵੀ ਵਧੀਆ ਡਿਸਕਾਊਂਟ ਮਿਲੇ।
ਨਹੀਂ, ਇਹਦਾ ਪ੍ਰਾਈਸ ਕਿੰਨਾ ਜੀ?
ਇਹ ਸਿਰਫ ਸਰ ਹਜ਼ਾਰ ਦਾ ਹੀ ਆ, ਹਜ਼ਾਰ,
ਤੇ ਜੇ ਕੋਈ ਸਾਡੀ ਭੈਣ ਆ ਕੇ ਸਾਡਾ ਨਾਂ ਲੈਂਦੀ ਆ?
ਫਿਰ ਉਹਨੂੰ ਅੱਠ ਸੌ ਦਾ ਪਏਗਾ,
ਲਓ ਜੀ, ਕਮਾਲ ਕਰਤੀ ਸੁਨੈਨਾ ਜੀ ਨੇ, ਨੈਣਾ ਜੀ ਨੇ, ਮੈਂ ਨੈਣਾ ਜੀ ਦਾ ਨਾਮ ਭੁੱਲ ਰਿਹਾ, ਨੈਣਾ ਜੀ ਨੇ ਕਮਾਲ ਕਰਤੀ। ਤੁਸੀਂ ਆ ਕੇ ਸਾਡਾ ਨਾਮ ਲੈਣਾ, ਹਜ਼ਾਰ ਰੁਪਏ ਵਾਲੀ ਤੁਹਾਨੂੰ ਜਿਹੜੀ ਇਹ ਡਰੈਸ ਆ ਅੱਠ ਸੌ ਰੁਪਏ ਵਿੱਚ ਪਏਗੀ।
ਅੱਠ ਸੌ ਦੀ ਪਏਗੀ।
ਨੈਣਾ ਜੀ, ਅੱਗੇ ਹੋਰ ਕਮਾਲ ਕਰ ਦਿਓ, ਹੋਰ ਵੀ ਦਿਖਾ ਦਿਓ। ਮੈਮ, ਤੁਸੀਂ ਬੜਾ ਸਹੀ ਆਰਟੀਕਲ ਚੱਕਿਆ, ਮੈਂ ਜੀਨ ਦੀ ਜੈਕਟ ਬਾਰੇ ਪੁੱਛਣ ਹੀ ਲੱਗਾ ਸੀਗਾ। ਜੀਨ ਦੀ ਜੈਕਟ ਦੀ ਬੜੀ ਵਾਰ ਡਿਮਾਂਡ ਆ ਜਾਂਦੀ ਹੈ ਜੀ।
ਹਾਂਜੀ ਸਰ।
ਹੂੰ ਇਹ ਇਹਦੇ ਬਾਰੇ ਦੱਸੋ ਕੀ ਪ੍ਰਾਈਸ ਲੱਗੇਗਾ, ਔਰ ਇੱਕ ਵਾਰੀ ਆਰਟੀਕਲ ਵੀ ਆਪਾਂ ਦਿਖਾ ਦਈਏ ਜੀ।
ਸਰ, ਤੁਸੀਂ ਗੈਸ ਕਰੋ ਕੀ ਪ੍ਰਾਈਸ ਲੱਗੇਗਾ ਇਹਦਾ?
ਦੇਖੋ, ਜਿੰਨੀ ਸੋਹਣੀ ਇਹ ਡਰੈਸ ਹੈ, ਮੇਰੇ ਹਿਸਾਬ ਨਾਲ ਪੰਦਰਾਂ ਸੌ ਤੋਂ ਦੋ ਹਜ਼ਾਰ ਰੇਟ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਆਪਣੇ ਇੱਥੇ ਡਿਸਕਾਊਂਟ ਚੱਲ ਰਿਹਾ, sale ਉੱਤੇ sale ਚੱਲ ਰਹੀ ਹੈ।
ਸਰ ਨਹੀਂ, ਇਹ ਉਸ ਤੋਂ ਵੀ ਡਿਸਕਾਊਂਟ ਤੇ ਆ। ਇਹ ਸਿਰਫ ਉਹਨਾਂ ਨੂੰ ਤੇਰਾਂ ਸੌ ਦਾ ਆ। ਇਹ ਤੁਹਾਡਾ ਨਾਮ ਲੈ ਕੇ ਹਜ਼ਾਰ ਦਾ ਡਿਸਕਾਊਂਟ ਲੱਗੇਗਾ ਉਹਨਾਂ ਨੂੰ।
ਤੇ ਫਰ ਦੇ ਐਕਸਟਰਾ ਚਾਰਜਸ ਤਾਂ ਨਹੀਂ ਲਓਗੇ?
ਬਿਲਕੁਲ ਨਹੀਂ ਸਰ, ਨਾ ਡਿਜ਼ਾਈਨ ਦੇ ਲਵਾਂਗੇ ਨਾ ਫਰ ਦੇ, ਕੁਛ ਨਹੀਂ।
ਹੋਰ ਹੋਰ ਸਾਡੀ ਕੋਈ ਭੈਣ ਆ ਕੇ ਕਵੇ ਵੀ ਪੀਬੀ ਬੱਤੀ ਵਾਲਿਆਂ ਦੇ ਵਿੱਚ ਹਜ਼ਾਰ ਰੁਪਇਆ ਦੇ ਦਵਾਂਗੇ ਜੀ, ਤੁਸੀਂ ਕਹੋ ਅਸੀਂ ਫਰ ਲੈ ਲੈਣੇ ਉੱਥੋਂ।
ਨਹੀਂ ਸਰ, ਬਿਲਕੁਲ ਹਜ਼ਾਰ ਰੁਪਏ ਚ ਦਵਾਂਗੇ, ਉਹ ਵੀ ਖੁਸ਼ ਹੋ ਕੇ ਜਾਓਗੇ।
ਚਲੋ, ਬਹੁਤ ਸ਼ੁਕਰੀਆ। ਆਹ ਵਾਲੀ ਦਿਖਾ ਦਿਓ,
ਔਰ ਇੱਕ ਆ ਇੱਕ ਲਾਈਟ weight ਆ ਵੀ ਸਟਫ ਅੱਛਾ ਹੈ ਜੀ।
ਨਾਲ ਬਟਨ ਵੀ ਦੇ ਰਹੇ ਹੋ।
ਇੱਕ ਐਕਸਟਰਾ ਬਟਨ ਦਿੰਦੇ ਆ ਕਿ ਜੇ ਉਹਨਾਂ ਨੂੰ ਅਸੀਂ ਨਹੀਂ ਅਵੇਲੇਬਲ ਆ ਤੇ ਉਹਨਾਂ ਕੋਲ ਬਟਨ ਨਹੀਂ ਆ, ਨਾਰਮਲੀ ਇਹ ਬਟਨ ਉਹ ਆਪਣੇ ਹੱਥ ਨਾਲ ਵੀ ਲਾ ਸਕਦੇ ਆ, ਇਹਦੇ ਵਿੱਚ ਕੋਈ ਉਹ ਨਹੀਂ।
ਹੂੰ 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 ਸੌਫਟ ਬਹੁਤ ਹੈ, ਈਜ਼ੀ ਟੂ ਕੈਰੀ ਹੈ, ਵੱਡੀ ਗੱਲ ਇਹੀ ਹੈ।
ਬਿਲਕੁਲ ਵਾਰਮ ਵੀ ਬਹੁਤ ਆ।
ਮੈਂ ਬਾਰ-ਬਾਰ ਕਹਿ ਰਿਹਾ, ਕੱਪੜਾ ਹੀ ਹੋਣਾ ਚਾਹੀਦਾ ਈਜ਼ੀ ਟੂ ਕੈਰੀ ਹੋਵੇ, ਤੁਹਾਨੂੰ ਭਾਰਾ ਭਾਰਾ ਨਾ ਲੱਗੇ, ਚੁੱਭੇ ਨਾ, ਕੰਫਰਟ ਹੋਣਾ ਚਾਹੀਦਾ।
ਨਹੀਂ, ਬਿਲਕੁਲ ਵੀ ਬਿਲਕੁਲ ਕੰਫਰਟ ਹੋਏਗਾ ਸਰ, ਨਾ ਚੁੱਭੇਗਾ।
ਹੂੰ ਹੂੰ
ਦੂਸਰੀ ਗੱਲ, ਇਹਦਾ ਡਿਜ਼ਾਈਨ ਵੀ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ।
ਹੂੰ
ਇਹਦੇ ਵਿੱਚ ਕੋਈ ਵੀ ਕੰਪਲੇਂਟ ਦੀ ਚੀਜ਼ ਨਹੀਂ ਹੈ। ਅੰਦਰੋਂ ਵੀ ਇਹਨਾਂ ਨੇ ਇੱਦਾਂ ਦਾ ਕੱਪੜਾ ਲਾਇਆ ਕਿ ਤੁਹਾਡੇ ਕੱਪੜੇ ਵੀ ਅੰਦਰੋਂ ਖਰਾਬ ਨਹੀਂ ਹੋ ਸਕਦੇ।
ਹੂੰ ਅੱਛਾ, ਆ ਮੈਨੂੰ ਉੱਦਾਂ ਦੇ ਬਲੇਜ਼ਰ ਨਜ਼ਰ ਆ ਰਹੇ ਜਿਹੜੇ ਅਸੀਂ ਪਿੱਛੇ ਦੇਖ ਕੇ ਆਏ ਸੀਗੇ।
ਜੀ
ਮਤਲਬ ਜੇ ਕੋਈ ਸਾਡੀ ਸਾਡਾ ਭਰਾ, ਸਾਡੀ ਭਾਬੀ ਆਪਣੀ ਮੈਚਿੰਗ ਕਰਨਾ ਚਾਹੁੰਦੇ ਤਾਂ ਮੈਚਿੰਗ ਵੀ ਇੱਥੋਂ ਹੋ ਸਕਦੀ ਹੈ, ਇੱਕੋ ਜਿਹੇ ਕਲਰ ਦੇ ਬਲੇਜ਼ਰਸ ਮਿਲ ਸਕਦੇ।
ਹਾਂਜੀ, ਬਿਲਕੁਲ ਹੋ ਸਕਦੀ ਹੈ। ਹਾਂਜੀ, ਲੈ ਸਕਦੇ ਆ, ਸੇਮ ਲੈ ਸਕਦੇ ਆ।
ਹੂੰ ਅੱਛਾ ਮੈਮ, ਜੀਨਸ ਕਿਉਂ ਨਹੀਂ ਰੱਖੀਆਂ ਤੁਸੀਂ ਇੱਥੇ?
ਸਰ, ਹੁਣ ਸਮਰ ਦਾ ਸਟਾਕ ਆ ਰਿਹਾ, ਨੈਕਸਟ ਵੀਕ ਤੋਂ ਸਟਾਰਟ ਆ ਸਾਰਾ ਸਮਰ ਦਾ ਸਟਾਕ, ਸਾਰੀ ਚੀਜ਼ਾਂ ਅਵੇਲੇਬਲ ਹੋਣਗੀਆਂ, ਜੀਨਸ ਲੇਡੀਜ਼ ਵੀ ਔਰ ਜੈਂਟਸ ਵੀ, ਸਾਰਾ ਕੁਝ।
ਬੱਚਿਆਂ ਦਾ ਵੀ ਰੱਖ ਲਓ।
ਸਰ, ਕੋਸ਼ਿਸ਼ ਕਰਾਂਗੇ ਬੱਚਿਆਂ ਦਾ, ਬਟ ਹਲੇ ਅਸੀਂ ਕਪਲ ਦਾ ਵੀ ਸਾਰਾ ਕੁਝ ਰੱਖਾਂਗੇ, then ਸਾਰਾ ਕੁਝ ਮੈਚਿੰਗ ਹਰ ਇੱਕ ਲਿਮਟਸ
ਨਹੀਂ ਚਲੋ, ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਪਿਛਲੀ ਵਾਰ ਅਸੀਂ ਜਿਹੜੀ ਵੀਡੀਓ ਬਣਾਈ, ਉਸ ਤੋਂ ਬਾਅਦ ਸਾਨੂੰ ਦਰਜਨਾਂ ਕਾਲਸ ਆਈਆਂ ਜਿਨ੍ਹਾਂ ਨੇ ਕਿ ਅਸੀਂ ਜਾਣਾ, ਔਰ ਉਸ ਤੋਂ ਬਾਅਦ ਫਿਰ ਦਰਜਨਾਂ ਕਾਲ ਆਈਆਂ ਜਿਹੜੇ ਕਹਿੰਦੇ ਅਸੀਂ ਜਾ ਕੇ ਪਰਚੇਸ ਕਰਕੇ ਆਏ, ਅਸੀਂ ਸੈਟੀਸਫਾਈਡ ਆ। ਇਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਤੁਸੀਂ ਕਿਸੇ ਦੀ ਵੀਡੀਓ ਕਰਦੇ ਹੋ, ਉਸ ਤੋਂ ਬਾਅਦ ਜਦ ਕਸਟਮਰ ਆਉਂਦੇ, ਸਾਡੇ ਭੈਣ ਭਰਾ ਆਉਂਦੇ ਤੇ ਉਹ ਕਹਿਣ ਕਿ ਅਸੀਂ ਸੰਤੁਸ਼ਟ ਹਾਂ, ਸਾਨੂੰ ਅੱਛੀ ਕੁਆਲਿਟੀ ਬੜੇ ਵਾਜਬ ਰੇਟ ਤੇ ਮਿਲੀ ਆ। ਮੇਰੇ ਖਿਆਲ ਸਾਡੇ ਲਈ ਵੀ ਉਹ ਇੱਕ ਤਰ੍ਹਾਂ ਦੀ ਉਪਲਬਧੀ ਹੁੰਦੀ ਕਿ ਅਗਰ ਅਸੀਂ ਕਿਸੇ ਦੀ ਪ੍ਰਮੋਸ਼ਨ ਕਰ ਰਹੇ ਹਾਂ, ਉਹ ਕਸਟਮਰ ਨੂੰ ਸੈਟੀਸਫਾਈ ਕਰ ਰਿਹਾ, ਇਹ ਬਹੁਤ ਚੰਗੀ ਗੱਲ ਹੈ।
ਉਪਲਬਧੀ, ਹਾਂਜੀ ਜੀ ਸਰ।
ਚਲੋ, ਬਹੁਤ ਸ਼ੁਕਰੀਆ ma'am, thank you very much, ਤੁਸੀਂ ਸਮਾਂ ਕੱਢਿਆ ਔਰ ਬਾਹਰ ਤੁਹਾਡੇ ਕਸਟਮਰ ਵੇਟ ਕਰ ਰਹੇ ਆ, ਕੈਮਰਾ ਚੱਲ ਰਿਹਾ, ਇਸ ਕਰਕੇ ਕਈ ਵੇਲੇ ਲੋਕ ਝਿਜਕ ਵੀ ਜਾਂਦੇ ਆ। ਬਹੁਤ ਸ਼ੁਕਰੀਆ।
Thank you sir.
ਇਹਨਾਂ ਦੇ ਕਸਟਮਰ ਵੀ ਦੁਕਾਨ ਤੇ ਆ ਕੇ, ਉਹਨਾਂ ਨੂੰ ਆਰਟੀਕਲਸ ਦਿਖਾਣੇ ਵੀ ਬਹੁਤ ਜ਼ਰੂਰੀ ਹੈ। ਲੇਕਿਨ ਗੱਲ ਉਹੀ ਹੈ ਕਿ ਜੀ ਪ੍ਰਾਈਸ ਵੀ ਬਹੁਤ ਘੱਟ ਨੇ, ਬਹੁਤ ਕੀ ਬਹੁਤ ਜ਼ਿਆਦਾ ਘੱਟ ਨੇ। ਜਿਵੇਂ ਮੈਂ ਅੰਦਰ ਹੀ ਕਿਹਾ, no if no but, price ਹੋ ਗਿਆ ਬਹੁਤ ਘੱਟ ਤੇ ਤੁਸੀਂ ਮੌਕੇ ਦਾ ਫਾਇਦਾ ਲੁੱਟ ਲਓ, ਉਸ ਤੋਂ ਪਹਿਲਾਂ ਇਹ ਦੁਕਾਨ ਬੰਦ ਕਰਕੇ ਚਲੇ ਜਾਣ। ਲਾਸਟ ਟਾਈਮ ਕੁਐਸਚਨਸ ਇਹੀ ਆ ਰਹੇ ਸੀਗੇ ਸਾਡੇ ਭੈਣ ਭਰਾਵਾਂ ਦੇ ਕਿ ਐਡਰੈਸ ਕਨਫਰਮ ਕਰ ਦਿਓ। ਮੇਰਾ ਖਿਆਲ ਮਹੀਨਾ ਹੋ ਗਿਆ ਇਹਨਾਂ ਦੀ ਵੀਡੀਓ ਪਾਈ ਹੋਈ ਨੂੰ, ਔਰ ਮਹੀਨਾ ਤੱਕ ਸਾਨੂੰ ਜਿਹੜੇ ਸੜਕਾਂ ਤੇ ਲੋਕ ਮਿਲਦੇ ਆਉਂਦੇ, ਉਹਨਾਂ ਨੇ ਐਡਰੈਸ ਬੜੀ ਵਾਰੀ ਕਨਫਰਮ ਕਰਨ ਨੂੰ ਕਿਹਾ। ਮੈਂ ਤੁਹਾਨੂੰ ਐਡਰੈਸ ਕਨਫਰਮ ਕਰ ਦਿੰਦਾ ਵੀਰ ਜੀ, ਇੱਧਰ ਆ ਜਾਓ। ਤੁਸੀਂ ਜਦੋਂ ਰੇਲਵੇ ਰੋਡ ਤੋਂ ਆਉਂਦੇ ਹੋ ਤਾਂ ਬਿਲਕੁਲ ਸਾਹਮਣੇ ਮੋੜ ਹੈ, ਆ ਦੋ ਕੁ ਦੁਕਾਨਾਂ ਛੱਡ ਕੇ ਨਾਲ ਹੀ ਇੱਥੇ ਲੁਧਿਆਣਾ ਫੈਕਟਰੀ ਆਊਟਲੈਟ ਹੈ, winter sale ਲਿਖਿਆ ਹੋਇਆ, ਤੁਹਾਨੂੰ ਕਾਰ ਪਾਰਕਿੰਗ ਵੀ ਮਿਲ ਜਾਂਦੀ ਹੈ। ਤੁਸੀਂ ਅੰਦਰ ਆ ਕੇ ਆਪਣੀ ਮਨ ਚਾਹੁੰਦੀ ਜੈਕਟ, ਬਲੇਜ਼ਰ, ਸ਼ਾਰਟ ਜੈਕਟ ਖਰੀਦ ਸਕਦੇ ਹੋ ਬਹੁਤ ਵਾਜਿਬ ਰੇਟਾਂ ਤੇ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਜੋ ਅੰਦਰ ਕਿਹਾ ਸੀ, no if no but, rate ਹੋ ਗਏ ਆ ਸੱਚੀ ਬਹੁਤ ਘੱਟ, ਔਰ ਐਕਚੁਅਲ 'ਚ ਇਫੈਕਟ ਹੈ ਕਿ ਤੁਹਾਨੂੰ ਲੁਧਿਆਣੇ, ਜਲੰਧਰ, ਚੰਡੀਗੜ੍ਹ ਤੋਂ ਵੀ ਅਗਰ ਤੁਸੀਂ ਕਿਸੇ ਹੋਲਸੇਲ ਮਾਰਕੀਟ ਜਾਂਦੇ ਹੋ, ਇੰਨੇ ਸਸਤੇ ਰੇਟਾਂ ਤੇ ਇੰਨੀ ਅੱਛੀ ਕੁਆਲਿਟੀ ਦੇ, ਇੰਨੇ ਅੱਛੇ ਫੈਬਰਿਕ ਦੇ, ਇੰਨੀ ਅੱਛੀ ਫਿਟਿੰਗ ਵਾਲੇ ਬਲੇਜ਼ਰਸ, ਜੈਕਟਸ ਨਹੀਂ ਮਿਲਣਗੇ। ਇੱਕ ਵਾਰੀ ਇੱਥੇ ਗੇੜਾ ਮਾਰਨਾ ਜ਼ਰੂਰੀ ਹੈ ਜੇਕਰ ਤੁਸੀਂ ਵਿੰਟਰ ਸੀਜ਼ਨ ਵਿੱਚ ਵਾਰਮ ਨਿੱਘੇ ਕੱਪੜੇ ਖਰੀਦਣਾ ਚਾਹੁੰਦੇ ਹੋ। ਬਣੇ ਰਹਿਣਾ pb32 Nawanshahr. ਛੋਟੀ dinesh suri, camera person ਜੀ ਕੋਲ ਇਜਾਜ਼ਤ ਬੋਲ ਜੀ, ਫਿਰ ਤੋਂ ਹੱਸਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।